ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ one india punjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ ਸਾਹਿਬ। ਪੱਟੀ ਸਾਹਿਬ, ਸਵਾਗਤ, ਬਹੁਤ-ਬਹੁਤ ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਸਾਡੇ ਜਿਹੜੇ ਦਰਸ਼ਕ ਆ ਉਹ ਜਿਹੜੇ ਤੁਹਾਡੇ ਵਿਸ਼ਲੇਸ਼ਣ ਹੁੰਦੇ ਆ, ਜਿਹੜੇ ਤੁਸੀਂ ਚਰਚਾ ਕਰਦੇ ਹੋ, ਉਸ ਨੂੰ ਪਸੰਦ ਕਰਦੇ ਆ। ਕੱਲ੍ਹ ਇੱਕ ਸਾਨੂੰ ਕਮੈਂਟ ਕੀਤਾ ਰਣਜੀਤ ਸਿੰਘ ਰਾਣਾ ਸੰਧੂ ਹੋਣਾ ਨੇ, ਜਿਨ੍ਹਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਉਹਨਾਂ ਨੇ ਤੁਹਾਡੇ ਨਾਲ ਇੱਕ ਮੁਲਾਕਾਤ ਵੀ ਕੀਤੀ ਸੀਗੀ ਨੱਬੇ ਇਕਾਨਵੇਂ ਦੇ ਵਿੱਚ ਮਹਿਤੇ ਲਾਗੇ ਕਿਸੇ ਪਿੰਡ ਦੇ ਵਿੱਚ, ਤੇ ਉਹਨਾਂ ਨੇ ਸਰਪੰਚ ਸਾਹਿਬ ਦਾ ਜ਼ਿਕਰ ਕੀਤਾ ਜਿਨ੍ਹਾਂ ਦੇ ਘਰ ਤੁਸੀਂ ਮਿਲੇ ਸੀ, ਪਰਬਾ ਸਰਪੰਚ ਦਾ ਜ਼ਿਕਰ ਕੀਤਾ, ਕਹਿੰਦੇ ਮੈਂ ਉੱਥੇ ਪੱਟੀ ਸਾਹਿਬ ਨੂੰ ਪਹਿਲੀ ਵਾਰ ਮਿਲਿਆ ਸੀਗਾ।
ਜਿਹੜੇ ਪ੍ਰਭਜੀਤ ਸਿੰਘ ਉਰਫ ਪੱਬਾ ਸਰਪੰਚ ਜੀ, ਇਹ ਪਿੰਡ ਤਾਹਪੁਰ ਦੇ ਸਰਪੰਚ ਨੇ। ਅੱਤਵਾਦ ਦੇ ਟਾਈਮ ਤੇ ਇਹਨਾਂ ਦੇ ਭਰਾ ਨੂੰ ਮਾਰ ਦਿੱਤਾ ਗਿਆ ਸੀ ਤੇ ਉਸ ਟਾਈਮ ਤੇ ਇਹਨਾਂ ਜੰਗ ਵੀ ਲੜੀ ਤੇ ਕਾਫੀ ਪ੍ਰਸਿੱਧ ਵੀ ਹੋਏ ਤੇ ਪਿੰਡ ਦੇ ਲੋਕਾਂ ਨੇ ਫਿਰ ਸਰਪੰਚ ਹੀ ਬਣਾਇਆ ਇਹਨਾਂ ਨੂੰ। ਕਈ ਵਾਰੀ ਖਬਰਾਂ ਸ਼ਬਰਾਂ ਵਿੱਚ ਆਉਂਦੇ ਸੀ, ਮੇਰੇ ਨਾਲ ਰਾਬਤਾ ਕਾਇਮ ਹੋਇਆ, ਆਪ ਵੀ ਪੱਤਰਕਾਰ ਰਹੇ ਨੇ ਪਹਿਲਾਂ, ਤੇ ਉੱਥੇ ਆਮ ਲੋਕ ਉਹਨਾਂ ਨੂੰ ਮਿਲਣ ਗਿਲਣ ਵਾਸਤੇ ਆਉਂਦੇ ਸੀ ਉਹਨਾਂ ਦੇ ਘਰ ਦੇ ਵਿੱਚ, ਤੇ ਕਈ ਵਾਰੀ ਮੈਂ ਵੀ ਹੁੰਦਾ ਸੀ ਤੇ ਆਮ ਲੋਕ ਮਿਲਦੇ ਸੀ ਤੇ ਉਹਨਾਂ ਵਿੱਚ ਰਣਜੀਤ ਸਿੰਘ ਰਾਣਾ ਹੋਣ। ਧੰਨਵਾਦ ਜੀ ਰਾਣਾ ਸਾਹਿਬ, ਤੁਸੀਂ ਤੀਹ ਪੈਂਤੀ ਸਾਲ ਪੁਰਾਣੀ ਗੱਲ ਨੂੰ ਚੇਤੇ ਰੱਖਿਆ ਜਦੋਂ ਮੈਂ ਨਵਾਂ ਨਵਾਂ ਪੱਤਰਕਾਰ ਸੀ ਅਜੇ। ਬਹੁਤ ਬਹੁਤ ਧੰਨਵਾਦ ਤੁਸੀਂ। ਇਸ ਕਰਕੇ ਜਿਹੜੇ ਜਿਹੜੇ ਵੀਰ ਵੇਖਦੇ ਨੇ, ਕਰਦੇ ਨੇ, ਮੈਂ ਅੱਜ ਇੱਕ ਭੋਗ ਸਮਾਗਮ ਤੇ ਗਿਆ, ਉੱਥੇ ਮੈਨੂੰ ਉਹਨਾਂ ਬੋਲਣ ਦਾ ਮੌਕਾ ਦਿੱਤਾ ਵੀ ਤੁਸੀਂ ਸ਼ਰਧਾਂਜਲੀ ਭੇਟ ਕਰਨੀ ਹੈ। ਮੈਂ ਕਿਹਾ ਚਲੋ ਜੀ ਲਾ ਲੈਂਦੇ ਦੋ ਮਿੰਟ। ਦੋ ਮਿੰਟ ਲਾਉਣ ਤੋਂ ਬਾਅਦ ਜਦੋਂ ਮੈਂ ਉੱਥੋਂ ਨਿਕਲਿਆ ਤੇ ਦੋ ਕਪਲ ਲੇਡੀਜ਼ ਜੈਂਟਸ ਉਹ ਆਉਂਦੇ ਨੇ, ਮੈਨੂੰ ਪੁੱਛਦੇ ਨੇ ਤੁਸੀਂ ਉਹ ਨਹੀਂ ਜਿਹੜੇ ਟੀ ਵੀ ਤੇ ਆਉਂਦੇ ਹੁੰਦੇ? ਮੈਂ ਕਿਹਾ ਜੀ ਕੀ ਨਾਮ ਦੱਸਿਆ ਤਾਂ ਕਿ ਜਸਵੀਰ ਸਿੰਘ ਪੱਟੀ। ਮੈਂ ਕਿਹਾ ਮੈਂ ਹੈ ਤਾਂ ਉਹੀ ਹਾਂ ਜੀ, ਉਹੀ ਜਸਵੀਰ ਸਿੰਘ ਪੱਟੀ। ਮਤਲਬ ਕਹਿੰਦੇ ਜੀ ਤੁਹਾਨੂੰ ਸੁਣ ਕੇ ਬੜਾ ਮਜ਼ਾ ਆਉਂਦਾ, ਅਸੀਂ ਤੇ ਜਦੋਂ ਬਾਕੀ ਕੰਮ ਛੱਡ ਕੇ ਵੀ ਤੁਹਾਨੂੰ ਸੁਣਦੇ ਵੀ ਹੁਣ ਉਹਨਾਂ ਟਾਈਮ ਹੋ ਗਿਆ ਸੁਣਨਾ ਉਹਨਾਂ ਨੂੰ। ਮੈਂ ਕਿਹਾ ਤੁਹਾਡੀ ਬਹੁਤ ਬਹੁਤ ਮਿਹਰਬਾਨੀ। ਇਸ ਕਰਕੇ ਲੋਕ ਪਿਆਰ ਕਰਦੇ ਨੇ, ਸਤਿਕਾਰ ਕਰਦੇ ਨੇ, ਬਹੁਤ ਬਹੁਤ ਧੰਨਵਾਦ ਉਹਨਾਂ ਦਾ ਜੀ।
ਪੱਟੀ ਸਾਹਿਬ, ਸਾਡੇ ਉਹਦਾ ਜਿਹੜੇ ਦਰਸ਼ਕ ਆ ਬੜੇ ਸੂਝਵਾਨ ਨੇ, ਗੁਣੀ ਗਿਆਨੀ ਬੰਦੇ ਆ। ਕੱਲ ਮੇਰੇ ਤੋਂ ਇੱਕ ਗਲਤੀ ਹੋ ਗਈ, ਜਦੋਂ ਥੰਬਨੇਲ ਲਿਖਿਆ, ਜਦੋਂ ਟਾਈਟਲ ਬਣਾਏ, ਉਹਦੇ 'ਚ ਆਪਾਂ ਜ਼ਿਕਰ ਕੀਤਾ ਸੀਗਾ ਹੰਝੂਆਂ ਸ਼ਬਦ ਦਾ, ਤੇ ਉਹ ਜਦੋਂ ਮੈਂ ਲਿਖਿਆ ਮੈਂ ਜੱਜੇ ਦੇ ਨਾਲ ਲਿਖ ਦਿੱਤਾ, ਲਿਖਣਾ ਉਹ ਝੱਜੇ ਦੇ ਨਾਲ ਸੀਗਾ।
ਜੀ ਜੀ
ਤੇ ਹਰਬੰਸ ਸਿੰਘ ਧੀਮਾਨ ਹੈਗੇ ਆ, ਇਹਨਾਂ ਦੀ I D ਹੈ ਛੱਬੀ ਉਣੱਤਰ। ਇਹਨਾਂ ਨੇ ਇੱਕ ਤੇ ਜਿਹੜੀ ਸਾਡੀ ਗਲਤੀ ਆ ਉਹਦਾ ਜ਼ਿਕਰ ਕੀਤਾ, ਕਹਿੰਦੇ ਬਈ ਤੁਸੀਂ ਗਲਤ ਲਿਖਿਆ।
ਜੀ ਜੀ
ਬਿਲਕੁਲ ਧੀਮਾਨ ਸਾਹਿਬ, ਅਸੀਂ ਗਲਤ ਲਿਖਿਆ ਸੀਗਾ, ਗਲਤੀ ਸੁਧਾਰ ਲਈ। ਤੇ ਨਾਲ ਇਹਨਾਂ ਨੇ ਪ੍ਰੋਗਰਾਮ ਦੀ ਤਾਰੀਫ ਵੀ ਕੀਤੀ ਹੈ, ਕਹਿੰਦੇ ਵਧੀਆ ਟੌਪਿਕ ਤੁਸੀਂ ਚੁਣਦੇ ਹੋ ਤੇ ਪੱਟੀ ਸਾਹਿਬ ਦਾ ਜਿਹੜਾ ਵਿਸ਼ਲੇਸ਼ਣ ਹੈ ਬਹੁਤ ਵਧੀਆ ਲੱਗਦਾ।
ਜੀ ਜੀ ਮਿਹਰਬਾਨੀ ਜੀ ਧੀਮਾਨ ਸਾਹਿਬ, ਤੁਹਾਡੀ ਬਹੁਤ ਬਹੁਤ ਮਿਹਰਬਾਨੀ, ਤੁਸੀਂ ਪ੍ਰੋਗਰਾਮ ਨੂੰ ਲਾਈਕ ਕਰਦੇ ਹੋ ਤੇ ਮੈਨੂੰ ਇਹ ਪਤਾ ਹੈ ਵੀ ਹੋਰ ਵੀ ਜਿਹੜੇ ਸਾਡੇ ਪ੍ਰੋਗਰਾਮ ਦੇਖਣ ਵਾਲੇ ਉਹ ਜ਼ਰੂਰ ਆ ਕੇ ਆਪਣੇ ਕਮੈਂਟ ਜ਼ਰੂਰ ਕਰਨਗੇ ਸਾਰੇ ਪ੍ਰੋਗਰਾਮ ਦੇ ਉੱਤੇ। ਜੇ ਕਿਤੇ ਅਸੀਂ ਗਲਤੀ ਕਰਦੇ ਸਾਨੂੰ ਦੱਸੋ ਜ਼ਰੂਰ, ਤਾਂ ਕਿ ਅਸੀਂ ਤੁਹਾਡਾ ਧੰਨਵਾਦ ਵੀ ਕਰਾਂਗੇ ਤੇ ਸੁਧਾਰਾਂਗੇ ਵੀ ਉਹਨੂੰ ਉਹਦੇ ਵਿੱਚ। ਜੇ ਤੁਹਾਡੇ ਕੋਈ ਸਪੈਸ਼ਲ ਕੋਈ ਟੌਪਿਕ ਹੋਵੇ ਤਾਂ ਉਹ ਵੀ ਸਾਨੂੰ ਜ਼ਰੂਰ ਦੱਸੋ ਵੀ ਇਸ ਟੌਪਿਕ ਤੇ ਡਿਸਕਸ ਕੀਤੀ ਜਾਵੇ, ਅਸੀਂ ਉਹਦੇ ਤੇ ਵੀ ਕੋਸ਼ਿਸ਼ ਕਰਾਂਗੇ ਕਰਨ ਦੀ। ਜੀ ਜੀ
ਸਾਹਿਬ, ਹੁਣ ਖਬਰਾਂ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ। ਸਵੇਰ ਤੋਂ ਇੱਕ ਚਰਚਾ ਚੱਲ ਰਹੀ ਹੈ, ਅਫਵਾਹ, ਕੋਈ ਕਹਿ ਰਿਹਾ, ਕੋਈ ਕਹਿ ਰਿਹਾ ਜੀ ਪੁਖਤਾ, ਕੋਈ ਕਹਿ ਰਿਹਾ ਜੀ ਸਾਡੀ ਗੱਲਬਾਤ ਹੋ ਗਈ ਹੈ। ਮੈਂ ਗੱਲ ਕਰ ਰਿਹਾ ਸੁਨੀਲ ਜਾਖੜ। ਹੁਣ ਸਵਾਲ ਇਹ ਹੈ ਵੀ ਐਡੇ ਵੱਡੇ ਲੀਡਰ ਨੇ, ਐਡੇ ਵੱਡੇ ਕੱਦ ਦੇ ਸੁਨੀਲ ਜਾਖੜ ਲੀਡਰ ਨੇ, ਪੰਜਾਬ ਭਾਜਪਾ ਦੇ ਪ੍ਰਧਾਨ ਨੇ, ਮੁੱਖ ਮੰਤਰੀ ਬਣਦੇ ਬਣਦੇ ਰਹਿ ਗਏ ਸੀਗੇ ਕਾਂਗਰਸ ਸਰਕਾਰ ਵੇਲੇ। ਅਗਰ ਉਹਨਾਂ ਨੇ ਅਸਤੀਫਾ ਨਹੀਂ ਦਿੱਤਾ, ਅਗਰ ਸਭ ਕੁਝ ਠੀਕ ਚੱਲ ਰਿਹਾ ਭਾਜਪਾ ਦੇ ਵਿੱਚ, ਤੇ ਫਿਰ ਜਾਖੜ ਸਾਹਿਬ ਨੂੰ ਖੁਦ ਹੀ ਇਹ ਸਾਰੀ ਗੱਲ ਜਿਹੜੀ ਹੈ, ਇਹ ਸਥਿਤੀ ਸਪਸ਼ਟ ਕਰ ਦੇਣੀ ਚਾਹੀਦੀ ਹੈ ਹੁਣ ਤੱਕ ਵੀ ਭਾਈ ਮੈਂ ਭਾਜਪਾ ਦੇ ਵਿੱਚ ਹੀ ਹਾਂ, ਮੈਂ ਕਿਸੇ ਕਿਸਮ ਦਾ ਕੋਈ ਅਸਤੀਫਾ ਨਹੀਂ ਦਿੱਤਾ। ਹਾਲਾਂਕਿ ਜਿੰਨੇ ਕੁ ਵੀ ਪੱਤਰਕਾਰਾਂ ਨਾਲ ਸਾਡੀ ਗੱਲ ਹੋਈ ਆ, ਉਹਨਾਂ ਦੀ ਟੀਮ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਪਰ ਜਾਖੜ ਸਾਹਿਬ ਦੇ ਨਾਲ ਗੱਲਬਾਤ ਨਹੀਂ ਹੋ ਰਹੀ। ਹਾਲੇ ਤੱਕ ਕਿਸੇ ਕਿਸਮ ਦਾ ਜਾਖੜ ਸਾਹਿਬ ਵੱਲੋਂ ਸਪਸ਼ਟੀਕਰਨ ਨਹੀਂ ਆਇਆ। ਭਾਜਪਾ ਇਹ ਗੱਲ ਜ਼ਰੂਰ ਕਹਿ ਰਹੀ ਆ ਵੀ ਜਾਖੜ ਸਾਹਿਬ ਨੇ ਕੋਈ ਅਸਤੀਫਾ ਜਿਹੜਾ ਉਹ ਨਹੀਂ ਦਿੱਤਾ।
ਭਾਜਪਾ ਵੀ ਠੀਕ ਹੈ ਤੇ ਜਾਖੜ ਜਾਖੜ ਸਾਹਿਬ ਵੀ ਠੀਕ ਹੈ ਤੇ ਪੱਤਰਕਾਰ ਵੀ ਠੀਕ ਨੇ। ਪੱਤਰਕਾਰ ਇਸ ਕਰਕੇ ਠੀਕ ਨੇ ਵੀ ਉਹਨਾਂ ਦਾ ਜਾਖੜ ਸਾਹਿਬ ਨਾਲ ਰਾਬਤਾ ਕਾਇਮ ਨਹੀਂ ਹੋ ਰਿਹਾ। ਜਾਖੜ ਸਾਹਿਬ ਇਸ ਕਰਕੇ ਠੀਕ ਹੈ ਵੀ ਉਹਨਾਂ ਅਸਤੀਫਾ ਦੇ ਦਿੱਤਾ ਵਾ। ਭਾਜਪਾ ਇਸ ਕਰਕੇ ਠੀਕ ਹੈ ਵੀ ਅਸਤੀਫਾ ਅਜੇ ਤੱਕ ਮਨਜ਼ੂਰ ਨਹੀਂ ਕੀਤਾ ਗਿਆ। ਤਿੰਨੇ ਗੱਲਾਂ, ਤਿੰਨੇ ਤਿੰਨੀ ਥਾਂ ਤਿੰਨਾਂ ਥਾਵਾਂ ਸਭ ਠੀਕ ਨੇ। ਲੇਕਿਨ ਆਪਾਂ ਸੁਨੀਲ ਜਾਖੜ ਦੀ ਗੱਲ ਕਰੀਏ ਤੇ ਬੇਸਿਕਲੀ ਉਹ ਸੈਕੂਲਰ ਪਾਰਟੀ ਕਾਂਗਰਸ ਦੇ ਵਿੱਚ ਜਿਹੜੇ ਸੀ ਇੱਕ ਬਗੀਚੇ ਦੇ ਫੁੱਲ ਸਨ, ਉਹਨਾਂ ਨੂੰ ਛੱਡਣਾ ਕਿਉਂ ਪਿਆ? ਜਦੋਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਤੋਂ ਛੇ ਮਹੀਨੇ ਪਹਿਲਾਂ ਉਹਨਾਂ ਨੂੰ ਲਾਹ ਕੇ, ਬਿਨਾਂ ਦੱਸਿਆ ਲਾਹ ਕੇ, ਉਹਨਾਂ ਬੜਾ ਰੋਸ ਪ੍ਰਗਟ ਕੀਤਾ ਵੀ ਮੈਨੂੰ ਕੋਈ ਗਿਲਾ ਨਹੀਂ, ਘੱਟੋ ਘੱਟ ਮੈਨੂੰ ਲਾਹੁਣ ਤੋਂ ਪਹਿਲਾਂ ਹਾਈ ਕਮਾਂਡ ਮੈਨੂੰ ਆਪਣੇ ਕੌਨਫੀਡੈਂਸ ਲੈ ਲੈਂਦੀ। ਮੇਰਾ ਸਦੀ ਮੇਰੇ ਜਿਹੜਾ ਸੀ ਉਹ ਪੀੜ੍ਹੀ ਦਰ ਪੀੜ੍ਹੀ ਪਿਆਰ ਆ, ਮੇਰੇ ਫਾਦਰ ਕਾਂਗਰਸੀ, ਮੇਰੇ ਦਾਦਾ ਕਾਂਗਰਸੀ, ਮੇਰੇ ਪਰਿਵਾਰ ਦਾ ਕੌਣ ਕਾਂਗਰਸੀ ਨਹੀਂ ਸੀਗਾ। ਲੇਕਿਨ ਉਸ ਤੋਂ ਬਾਅਦ ਵੀ ਉਹਨਾਂ ਨੂੰ ਜਦੋਂ ਲਾਹਿਆ ਗਿਆ, ਪਹਿਲਾਂ ਤੇ ਜਲੀਲ ਕਰਕੇ ਲਾਹਿਆ ਗਿਆ ਤੇ ਮੁੜ ਕੇ ਲਾਹੁਣ ਤੋਂ ਬਾਅਦ ਉਹਨਾਂ ਦੀ ਬਾਤ ਨਹੀਂ ਪੁੱਛੀ ਗਈ। ਫਿਰ ਉਹਨਾਂ ਦੀ ਮਜਬੂਰੀ ਬਣ ਗਈ ਭਾਜਪਾ ਸ਼ਾਮਲ ਹੋਣ ਦੀ। ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਬਾਅਦ ਉਹ ਭਾਜਪਾ 'ਚ ਸ਼ਾਮਲ ਹੁੰਦੇ ਨੇ। ਭਾਜਪਾ 'ਚ ਸ਼ਾਮਲ ਹੋਣ ਤੋਂ ਬਾਅਦ ਜਦੋਂ ਉਹਨਾਂ ਨੂੰ ਬਕਾਇਦਾ ਤੌਰ ਤੇ ਪ੍ਰਧਾਨਗੀ ਦੀ ਸੀਟ ਦਿੱਤੀ ਜਾਂਦੀ ਵੀ ਸੁਧਰੇ ਹੋਏ ਲੋਕ ਨੇ, ਸੁਧਰੇ ਹੋਏ ਆਗੂ ਨੇ। ਜੱਟਾਂ ਜਾਟਾਂ ਤੇ ਹਿੰਦੂ ਹਿੰਦੂਆਂ ਦੇ ਵਿੱਚ ਨਹੀਂ ਕਾਫੀ ਸ਼ਾਖ ਆ, ਇਹ 'ਚ ਕੋਈ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ, ਸ਼ਾਖ ਹੈਗੀ ਸੁਨੀਲ ਜਾਖੜ ਦੀ। ਇੱਕ ਬੜਾ ਰਿਜ਼ਰਵ ਤੇ ਮਿਹਨਤ ਤੜ ਕੇ ਬੋਲਣ ਵਾਲਾ ਵਿਅਕਤੀ ਆ ਜਾਖੜ। ਲੇਕਿਨ ਮੈਂ ਫਿਰ ਕਹਿ ਦਿਆਂ ਵੀ ਜਦੋਂ ਇਹਨਾਂ ਨੂੰ ਪ੍ਰਧਾਨ ਬਣਾਇਆ ਗਿਆ ਤੇ ਸਭ ਤੋਂ ਵੱਧ ਵਿਰੋਧ ਇਹਨਾਂ ਦਾ ਜਿਹੜਾ ਸੀ ਪਹਿਲਾ ਪ੍ਰਧਾਨ ਸ਼ਾਇਦ ਕੀ ਨਾ ਸੁਭਾਸ਼ ਸ਼ਰਮਾ ਸੀ, ਉਹਨਾਂ ਨੇ ਕੀਤਾ ਸੀ ਇਹਨਾਂ ਦਾ।
ਬਿਲਕੁਲ।
ਉਹਨਾਂ ਨੇ ਇੰਨਾ ਕੁ ਵਿਰੋਧ ਕੀਤਾ ਤੇ ਨਾਲ ਕਿਹਾ ਸੀ ਜਾਖੜ ਸਾਹਿਬ ਨੂੰ, ਮੇਰਾ ਤੁਹਾਡੇ ਨਾਲ ਕੋਈ ਗਿਲਾ ਨਹੀਂ, ਤੁਹਾਨੂੰ ਪ੍ਰਧਾਨ ਬਣਾ ਦਿੱਤਾ, ਮੇਰਾ ਹਾਈ ਕਮਾਂਡ ਨਾਲ ਗਿਲਾ ਵੀ ਮੇਰਾ ਅਜੇ ਦੋ ਮਹੀਨੇ ਪਏ ਸੀ, ਮੈਨੂੰ ਪਹਿਲਾਂ ਕਿਉਂ ਲਾਹ ਕੇ ਬਣਾਇਆ ਗਿਆ, ਮੈਨੂੰ ਕੌਨਫੀਡੈਂਸ ਲੈ ਲੈਂਦੇ, ਮੈਂ ਕਿਉਂ ਇਹਨਾਂ ਇਹਨਾਂ ਨੂੰ ਕਰਨਾ ਸੀ। ਲੇਕਿਨ ਜਾਖੜ ਸਾਹਿਬ ਨੂੰ ਪ੍ਰਧਾਨ ਬਣਾਤਾ। ਲੇਕਿਨ ਜਾਖੜ ਸਾਹਿਬ ਜਿਹੜੀ ਭਾਜਪਾ ਦੀ ਬਕਾਇਦਾ ਤੌਰ ਮਸ਼ੀਨਰੀ ਸੀ ਨਾ, ਉਹਦਾ ਸਹੀ ਪੁਰਜਾ ਹੀ ਨਹੀਂ ਬਣ ਸਕੇ। ਕਿਉਂ ਨਹੀਂ ਬਣ ਸਕੇ? ਵੀ ਜਿੰਨੇ ਵੀ ਟਕਸਾਲੀ ਭਾਜਪਾਈ ਸੀ ਉਹ ਜਾਖੜ ਨਾਲ ਤੁਰ ਕੇ ਰਾਜੀ ਨਹੀਂ ਸੀਗੇ। ਜਾਖੜ ਸਾਹਿਬ ਜਿੱਥੇ ਵੀ ਜਾਂਦੇ ਸੀ, ਜਿਹੜੇ ਕਾਂਗਰਸ ਉਹਨਾਂ ਕੋਲ ਲੀਡਰ ਸੀ ਉਹਨਾਂ ਨੂੰ ਨਾਲ ਲੈ ਕੇ ਜਾਂਦੇ ਸੀਗੇ। ਉਹਨਾਂ ਨੂੰ ਆਸ ਸੀ ਜਾਖੜ ਸਾਹਿਬ ਨੂੰ ਵੀ ਕਾਂਗਰਸ ਭਾਜਪਾ ਦੀ ਸਰਕਾਰ ਆ, ਉਹ ਅਮਿਤ ਸ਼ਾਹ ਦੇ ਬਹੁਤ ਨੇੜੇ ਸਮਝ ਜਾਂਦੇ ਆ। ਜੇਪੀ ਨੱਡਾ ਨੇ ਸ਼ਾਮਲ ਕਰਾਇਆ ਸੀਗਾ। ਇਹਨਾਂ ਨੂੰ ਆਸ ਸੀਗਾ ਵੀ ਭਾਜਪਾ ਵਾਲੇ ਮੈਨੂੰ ਬਹੁਤ ਕੁਛ ਇਹਨਾਂ ਕੋਲ ਹੈਗਾ, ਮੈਨੂੰ ਕੁਛ ਦੇ ਦੇਣਗੇ, ਪਰ ਨਹੀਂ ਦਿੱਤਾ। ਜਿਹੜੇ ਰਵਨੀਤ ਸਿੰਘ ਬਿੱਟੂ ਆ, ਰਾਤੋਂ ਰਾਤ ਸ਼ਾਮਲ ਕਰਕੇ ਤੇ ਮੁੜ ਕੇ ਇਲੈਕਸ਼ਨ ਲੜਾਤੀ, ਇਲੈਕਸ਼ਨ ਹਾਰ ਗਿਆ ਤੇ ਮੁੜ ਕੇ ਰਾਜ ਸਭਾ ਮੈਂਬਰ ਬਣਾਤਾ ਤੇ ਨਾਲ ਹੀ ਮੰਤਰੀ ਬਣਾਤਾ ਉਹਨਾਂ ਨੂੰ। ਤੇ ਜਾਖੜ ਸਾਹਿਬ ਨੇ ਇਸ ਗੱਲ ਦਾ ਗਿਲਾ ਸੀਗਾ ਕਿ ਲੜਦੇ ਭਿੜਦੇ ਅਸੀਂ ਰਹੇ, ਕੰਮ ਅਸੀਂ ਕਰਦੇ ਰਹੇ, ਲਾਰੇ ਸਾਨੂੰ ਲਾ ਰਹੇ, ਕੁੜਕੁੜ ਕਿਤੇ ਲਾਂਡੇ ਕਿਤੇ ਜਾ ਕੇ ਦੇ ਦਿੱਤੇ ਤੁਸੀਂ। ਇਸ ਕਰਕੇ ਜਾਖੜ ਸਾਹਿਬ ਨੇ ਉਸ ਨਾਰਾਜ਼ਗੀ ਦੇ ਤੌਰ ਤੇ ਆਪਣੀ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ ਤੇ ਨਾਲ ਕਹਿ ਦਿੱਤਾ ਵੀ ਮੈਂ ਭਾਜਪਾ 'ਚ ਬਣਿਆ ਰਹੂੰਗਾ, ਜੋ ਹੁਣ ਤੱਕ ਦੀਆਂ ਆ ਰਿਹਾ ਸਭ ਕੁਝ। ਲੇਕਿਨ ਜਾਖੜ ਸਾਹਿਬ, ਮੈਨੂੰ ਉਮੀਦ ਹੈ ਵੀ ਜਿਹੜੀ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੇ ਵਿਧਾਨ ਸਭਾ ਦੀ ਹੋਣੀਆਂ, ਉਦੋਂ ਪਹਿਲਾਂ ਪਹਿਲਾਂ ਲੌਟ ਕੇ ਬੁੱਧੂ ਘਰ ਵਾਲੀ ਗੱਲ ਹੋ ਜਾਏਗੀ। ਕਿਉਂ? ਅੱਜ ਦੀ ਡੇਟ ਦੇ ਵਿੱਚ ਜਿਹੜੇ ਰਾਹੁਲ ਗਾਂਧੀ ਆ, ਉਹ ਜਿੰਨੇ ਪੁਰਾਣੇ ਕਾਂਗਰਸੀ ਆ, ਜਿਹੜਾ ਵੀ ਵਾਪਸ ਹੋਣਾ ਚਾਹੁੰਦਾ ਉਹਨੂੰ ਸਤਿਕਾਰ ਸਿੰਘ ਵਾਪਸ ਲਿਆ ਰਹੇ ਨੇ। ਉਹਨਾਂ ਨੂੰ ਪਤਾ ਆਖਰਕਾਰ ਬੇੜੀ ਸਾਡੀ ਇਹਨਾਂ ਨੇ ਬੰਨੇ ਲਾਉਣੀ ਆ। ਅਬੋਹਰ ਹੋਇਆ, ਫਾਜ਼ਿਲਕਾ ਹੋਇਆ, ਮਤਲਬ ਫਾਜ਼ਿਲਕਾ ਪੂਰਾ ਜ਼ਿਲ੍ਹਾ, ਉਸ ਜ਼ਿਲ੍ਹੇ ਵਿੱਚ ਜਾਖੜ ਸਾਹਿਬ ਦੀ ਆਪਣੀ ਹੋਂਦ ਹੈਗੀ ਹੈ, ਉੱਥੋਂ ਹੀ ਜਿੱਤਦੇ ਰਹੇ ਨੇ। ਦੋ ਹਜ਼ਾਰ ਦੋ ਦੇ ਵਿੱਚ ਪਹਿਲੀ ਵਾਰੀ ਐਮ ਐਲ ਏ ਬਣਦੇ, ਦੋ ਹਜ਼ਾਰ ਦੋ ਹਜ਼ਾਰ ਸੱਤ ਦੂਜੀ ਵਾਰੀ ਬਣਦੇ, ਦੋ ਹਜ਼ਾਰ ਬਾਰਾਂ ਤੀਜੀ ਵਾਰੀ ਬਣਦੇ। ਦੋ ਹਜ਼ਾਰ ਸਤਾਰਾਂ ਜਿਹੜੇ ਸੀ ਇਹਨਾਂ ਦੇ ਬਕਾਇਦਾ ਤੌਰ ਤੇ ਜਿਹੜੇ ਸੀ ਇਹ ਆਪ ਹਾਰ ਗਏ। ਇਹਨਾਂ ਨੂੰ ਮੁੜ ਕੇ ਦੋ ਹਜ਼ਾਰ ਅਠਾਰਾਂ ਜਿਹੜੀ ਜਿਹੜੀ ਚੋਣ ਹੋਈ ਸੀ ਆਪਣੀ ਉਹ ਬਾਈ ਇਲੈਕਸ਼ਨ ਗੁਰਦਾਸਪੁਰ ਦੀ ਲੋਕ ਸਭਾ ਦੀ, ਜਦੋਂ ਵਿਨੋਦ ਖੰਨਾ ਦੀ ਡੈਥ ਹੋ ਜਾਂਦੀ ਆ, ਉਹ ਲੜਾਈ ਕੀ ਐਮਪੀ ਵੀ ਬਣੇ ਉੱਥੋਂ, ਡੇਢ ਸਾਲ ਐਮਪੀ ਵੀ ਰਹੇ ਨੇ, ਉੱਨੀ ਚ ਹਾਰ ਗਏ, ਵੱਖਰੀ ਗੱਲ। ਫਿਰ ਦੋ ਹਜ਼ਾਰ ਬਾਈ ਚ ਆਪ ਚੋਣ ਨਹੀਂ ਲੜੀ ਇਹਨਾਂ ਨੇ, ਆਪਣੇ ਭਤੀਜੇ ਨੂੰ ਲੜਾਈ ਸੀ ਸੰਦੀਪ ਜਾਖੜ ਨੂੰ, ਉਹ ਜਿੱਤਿਆ। ਇਸ ਕਰਕੇ ਜਾਖੜ ਸਾਹਿਬ ਦਾ ਜਿਹੜਾ ਪਿਛੋਕੜ ਹੈ ਨਾ, ਬੜਾ ਸਾਫ਼ ਸੁਥਰਾ ਪਿਛੋਕੜ ਆ। ਇੱਕ ਹਿੰਦੂਆਂ, ਸਿੱਖਾਂ ਤੇ ਸਾਰੇ ਪਰਿਵਾਰ ਸਾਰੇ ਮੁਸਲਮਾਨਾਂ ਦੇ ਪ੍ਰਵਾਨਿਤ ਲੀਡਰ ਹੈ ਜਾਖੜ।
ਪਹਿਲੀ ਗੱਲ ਤੇ ਦੱਸੋ ਵੀ ਜਿਹੜਾ ਤੁਸੀਂ ਸਿੱਧੂ ਨੂੰ ਬਣਾਇਆ ਸੀ ਪ੍ਰਧਾਨ, ਉਹਨੇ ਕਿਹੜੀ ਆਂਦੇ ਸੀ ਆ ਕੇ ਖੋਣ ਖੋਤੀ ਸੀ ਇੱਥੇ? ਉਹਨੇ ਕਿਹੜਾ ਕੱਦੂ 'ਚ ਤੀਰ ਮਾਰਤਾ ਸੀਗਾ? ਉਹਨੇ ਤੇ ਆ ਕੇ ਸਗੋਂ ਬੇੜਾ ਗਰਕ ਕਰਤਾ ਫੜ ਕੇ ਕਾਂਗਰਸ ਦਾ। ਇਸ ਕਰਕੇ ਜੇ ਕਿਤੇ ਜਾਖੜ ਸਾਹਿਬ ਰਹਿੰਦੇ ਤੇ ਸ਼ਾਇਦ ਇਹਨੇ ਸੀਟਾਂ ਦੋ ਚਾਰ ਹੋਰ ਆ ਜਾਂਦੀਆਂ ਉੱਥੋਂ, ਇੰਨੀ ਹਾਲਤ ਮਾੜੀ ਨਾ ਹੁੰਦੀ। ਲੇਕਿਨ ਅੱਜ ਵੀ ਮੈਂ ਕਹੂੰਗਾ ਵੀ ਜਾਖੜ ਸਾਹਿਬ ਜਿਹੜੇ ਨੇ, ਜਿਹੜੀ ਮਾਲਾ ਦੇ ਮੋਤੀ ਨਾ ਉੱਥੇ ਆ ਕੇ ਪਰੋਏ ਜਾਣੇ ਚਾਹੀਦੇ, ਜਿਹੜੀ ਮਾਲਾ 'ਚ ਹੋਣਗੇ ਉੱਥੇ ਉਹਨਾਂ ਦੇ ਮੋਤੀ ਸੀ ਸੈੱਟ ਨਹੀਂ ਬੈਠਦੇ, ਉਸ ਫੁਲਵਾੜੀ ਦੇ ਫੁੱਲ ਨਹੀਂ ਹੈਗੇ। ਇਸ ਕਰਕੇ ਉਮੀਦ ਆ ਵੀ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਜਾਖੜ ਸਾਹਿਬ ਦੀ ਘਰ ਵਾਪਸੀ ਹੋਊਗੀ ਤੇ ਕਾਂਗਰਸ ਲਈ ਫਿਰ ਇਹ ਜੀ ਤੋੜ ਕਰਕੇ ਮਦਦ ਕਰਨ ਜ਼ੋਰ ਲਾਉਣਗੇ ਤੇ ਦੋ ਹਜ਼ਾਰ ਸਤਾਈ ਚ ਕਾਂਗਰਸ ਨੂੰ ਫਿਰ ਸਫਲ ਕਰਨ ਵਿੱਚ ਪੂਰਾ ਰੋਲ ਨਿਭਾਉਣਗੇ ਜੀ। ਜੀ
ਜੀ ਭੱਟੀ ਸਾਹਿਬ, ਉਧਰ ਦੂਜੇ ਪਾਸੇ ਵਿਜੇ ਰੂਪਾਨੀ ਜਿਹੜੇ ਮੇਰੇ ਖਿਆਲ ਸਾਬਕਾ ਮੁੱਖ ਮੰਤਰੀ ਆ ਗੁਜਰਾਤ ਦੇ, ਤੇ ਅੱਜ ਕੱਲ ਭਾਜਪਾ ਵੱਲੋਂ ਪੰਜਾਬ ਦੇ ਜਿਹੜੇ ਆ ਉਹ ਇੰਚਾਰਜ ਲਾਏ ਹੋਏ ਆ, ਉਹ ਵੀ ਆ ਰਹੇ ਆ।
ਜੀ
ਤੇ ਦੂਜੇ ਪਾਸੇ ਨਾਲ ਦੀ ਨਾਲ ਹੀ ਮੋਹਨ ਭਾਗਵਤ ਆਰਐਸਐਸ ਦੇ ਮੁਖੀ ਨੇ, ਉਹ ਵੀ ਅੱਜ ਲੁਧਿਆਣਾ ਦੇ ਵਿੱਚ ਨੇ।
ਜੀ ਹੁਣ ਇਹਨਾਂ ਨੇ ਜਿਹੜੇ ਇੱਕ ਸੁਭਾਸ਼ ਨਾਂ ਦੇ ਇਹਨਾਂ ਦੇ ਵਿਅਕਤੀ ਨੇ, ਉਹਨੂੰ ਪ੍ਰਧਾਨ ਬਣਾਉਣ ਦੀ ਗੱਲ ਕੀਤੀ ਜਾ ਰਹੀ ਹੈ। ਉਹ ਟਕਸਾਲੀ ਨੇ ਇਹਨਾਂ ਦੇ।
ਮੇਰੇ ਖਿਆਲ ਉਹ ਸੁਭਾਸ਼ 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 ਸ਼ਰਮਾ ਉਹੀ ਹੈ ਡਾਕਟਰ ਜਿਨ੍ਹਾਂ ਨੇ ਅਨੰਦਪੁਰ ਸਾਹਿਬ ਤੋਂ ਮੇਰੇ ਖਿਆਲ ਇਲੈਕਸ਼ਨ ਲੜੀ ਸੀ।
ਜੀ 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 ਸੁਭਾਸ਼ ਸ਼ਰਮਾ ਉਹੀ ਨੇ ਜਿਨ੍ਹਾਂ ਅਨੰਦਪੁਰ ਸਾਹਿਬ ਤੋਂ ਚੋਣ ਲੜੀ ਸੀਗੀ। ਉਹਨਾਂ ਦਾ ਨੌਕਾ ਹੁਣ ਪ੍ਰਧਾਨਗੀ ਵਾਸਤੇ ਪੈ ਰਿਹਾ ਵਾ। ਵਿਜੇ ਰੂਪਾਨੀ ਇਹਨਾਂ ਨੂੰ ਉਹੀ ਮਨਾਉਣਗੇ, ਤੁਸੀਂ ਵੇਟ ਕਰੋ, ਤੁਹਾਨੂੰ ਕਿਤਨਾ ਕਿਤੇ ਹਾਈ ਕਮਾਂਡ 'ਚ ਸੈੱਟ ਕੀਤਾ ਜਾਊਗਾ। ਹਾਈ ਕਮਾਂਡ 'ਚ ਕੀ ਸੈੱਟ ਕਰ ਦਿਓਗੇ? ਵੱਧ ਤੋਂ ਸੈਕਟਰੀ ਲਾ ਦੋਗੇ ਇਹਨਾਂ ਨੂੰ, ਕੀ ਕਰੋਗੇ ਤੁਸੀਂ? ਚਾਹੀਦਾ ਐ ਸੀ ਵੀ ਜਾਖੜ ਸਾਹਿਬ ਨੂੰ ਜਾ ਕੇ ਤੇ ਗਵਰਨਰ ਲਾ ਦਿੰਦੇ। ਜਾਖੜ ਸਾਹਿਬ ਨੂੰ ਜੇ ਬਿੱਟੂ ਨੂੰ ਮੰਤਰੀ ਬਣਾਇਆ ਸੀ, ਨਾਲ ਇਹਨੂੰ ਬਣਾ ਦਿੰਦੇ, ਦੋ ਬਣ ਜਾਂਦੇ, ਕੀ ਫਰਕ ਪੈਣ ਲੱਗਾ ਸੀ? ਦੋ ਰਾਜ ਸਭਾ ਮੈਂਬਰ ਆ ਜਾਂਦੇ, ਕੀ ਫਰਕ ਪੈਣ ਲੱਗਾ ਸੀਗਾ? ਲੇਕਿਨ ਆ ਪੁਰੀ ਨਾਲੋਂ ਤੇ ਬਿੱਟੂ ਨਾਲੋਂ ਜਾਖੜ ਸਾਹਿਬ ਪੰਜਾਬ ਦੇ ਵਿੱਚ ਸਭ ਤੋਂ ਵੱਧ ਪ੍ਰਮਾਣਿਤ ਲੀਡਰ ਨੇ, ਜਿਨ੍ਹਾਂ ਨੇ ਕਦੀ ਵੀ ਕੋਈ ਵੱਡਵੀਂ ਗੱਲ ਨਹੀਂ ਕੀਤੀ, ਕੋਈ ਫਿਰਕਾ ਪ੍ਰਸਤੀ ਗੱਲ ਨਹੀਂ ਕੀਤੀ, ਹਮੇਸ਼ਾ ਸੈਕੂਲਰਿਜ਼ਮ ਦੀ ਗੱਲ ਕੀਤੀ, ਬੀਜੇਪੀ 'ਚ ਰਹਿ ਕੇ ਵੀ ਗੱਲ ਕੀਤੀ ਹੈ। ਇਸੇ ਕਰਕੇ ਕੱਲ ਵਿਜੇ ਰੂਪਾਨੀ ਆ ਰਹੇ, ਉਹ ਮਨਾਉਣ ਦੀ ਪੂਰੀ ਕੋਸ਼ਿਸ਼ ਕਰਨਗੇ। ਇਸੇ ਕਰਕੇ ਮੈਂ ਕਿਹਾ ਪੱਤਰਕਾਰ ਵੀ ਠੀਕ ਆ, ਜਾਖੜ ਸਾਹਿਬ ਵੀ ਠੀਕ ਨੇ ਤੇ ਹਾਈ ਕਮਾਂਡ ਵੀ ਠੀਕ ਆ। ਅਨਿਲ ਸਰੀਨ ਨੇ ਇੱਕ ਨਿਕਲ ਕੇ ਜਿਹੜੇ ਦਾ ਬੁਲਾਰਾ ਹੈਗਾ ਵਾ, ਉਹ ਕਹਿੰਦਾ ਜੀ ਬਿਲਕੁਲ ਝੂਠ ਆ, ਬਿਲਕੁਲ ਝੂਠ ਆ ਵੀ ਇਹ ਬਕਾਇਦਾ ਤੌਰ ਤੇ ਜਿਹੜੀ ਆ ਇਹ ਇਹਨਾਂ ਨੇ ਅਸਤੀਫਾ ਦਿੱਤਾ ਵਾ। ਤੁਸੀਂ ਕਹੀ ਜੋ ਕੀ ਫਰਕ ਪੈਂਦਾ, ਲੇਕਿਨ ਜਦੋਂ ਅੱਗ ਬਲਦੀ ਹੈ ਨਾ, ਧੂੰਆਂ ਫੇਰ ਹੀ ਨਿਕਲਦਾ ਵਾ, ਇਹ ਨਹੀਂ ਨਿਕਲਦਾ ਕਿਤੋਂ। ਜੀ
ਜੀ ਭੱਟੀ ਸਾਹਿਬ, ਨਾਲ ਦੀ ਨਾਲ ਹੀ ਆਪਾਂ ਗੱਲ ਕਰਦੇ ਹਾਂ ਦਿਲਜੀਤ ਦੋਸਾਂਝ ਦੀ। ਚਰਚਿਤ ਨਾਮ ਹੈ ਪੰਜਾਬੀ ਇੰਡਸਟਰੀ ਦਾ, ਬਾਲੀਵੁੱਡ ਇੰਡਸਟਰੀ ਦਾ ਹੁਣ ਤੇ ਕਹਿ ਸਕਦੇ ਹਾਂ। ਫਿਲਮ ਬਣਾਈ ਹੈ ਮਰਹੂਮ ਜਸਵੰਤ ਸਿੰਘ ਖਾਲੜਾ ਹੋਣਾ ਨੂੰ ਲੈ ਕੇ, ਪੰਜਾਬ ਉੱਨੀ ਸੌ ਪਚਾਨਵੇਂ, ਤੇ ਸੈਂਸਰ ਬੋਰਡ ਨੇ ਕਿਹਾ ਵਾ ਵੀ ਘੱਟੋ ਘੱਟ ਇੱਕ ਸੌ ਵੀਹ ਕੱਟ ਜਿਹੜੇ ਆ ਉਹ ਲਾਓ। ਕਹਿੰਦੇ ਵੀ ਕੁਝ ਦ੍ਰਿਸ਼ ਇਹੋ ਜਿਹੇ, ਸੀਨ ਇਹੋ ਜਿਹੇ ਜਿਹੜੇ ਨਹੀਂ ਵਿਖਾਏ ਜਾ ਸਕਦੇ।
ਜਿਹੜੀ ਫਿਲਮ ਪਚਾਨਵੇਂ ਆ, ਸੈਂਸਰ ਬੋਰਡ ਨੂੰ ਉਹਦੇ ਤੇ ਵੀ ਇਤਰਾਜ਼, Punjab ਪਚਾਨਵੇਂ ਇਤਰਾਜ਼ ਆ। ਤੁਹਾਨੂੰ ਪਤਾ ਹੋਏਗਾ ਇੱਕ ਨਿਕਾਹ ਫਿਲਮ ਆਈ ਸੀ, ਨਿਕਾਹ ਫਿਲਮ ਆਈ ਸੀ ਤੇ ਉਹਦਾ ਨਾਂ ਲਿਖਿਆ ਸੀ ਤਲਾਕ, ਤੇ ਸੈਂਸਰ ਬੋਰਡ ਨੇ ਇਤਰਾਜ਼ ਕੀਤਾ ਸੀ ਵੀ ਸਾਨੂੰ ਤਲਾਕ ਪ੍ਰਵਾਨ ਨਹੀਂ ਹੈਗਾ, ਅਸੀਂ ਤਲਾਕ ਦੀ ਗੱਲ ਨਹੀਂ ਕਰਦੇ ਸੀ, ਤੇ ਉਹਨਾਂ ਬਦਲ ਕੇ ਨਿਕਾਹ ਕਰਤਾ ਸੀ। ਸਿਰਫ ਨਾਂ ਬਦਲਿਆ ਸੀ ਉਹਦਾ ਵੀ ਤਲਾਕ ਜੋ ਕਹਿੰਦੇ ਨਿਕਾਹ ਠੀਕ, ਤਲਾਕ ਨਹੀਂ, ਲੇਕਿਨ ਇੱਕ ਵੀ ਸੀਨ ਨਹੀਂ ਸੀ ਬਦਲਿਆ ਉਹਦਾ, ਤੇ ਹੈ ਤੇ ਤਲਾਕ ਹੀ ਜਿਹਦੇ ਵਿੱਚ ਜੋ ਕੁਝ ਹੋਇਆ ਸੀ ਉਹਦੇ ਵਿੱਚ। ਹੁਣ ਇਹ ਫਿਲਮ ਜਿਹੜੀ Punjab ਪਚਾਨਵੇਂ, ਇਹ ਜਿਹੜੇ ਹਨੀ ਤ੍ਰੇਹਨ ਹੈਗੇ ਉਹਨਾਂ ਦੀ ਪਤਕਥਾ ਲਿਖੀ ਹੋਈ ਹੈ। ਉਹਦੇ ਨੇ ਉੱਨੀ ਸੌ ਚੁਰਾਸੀ ਤੋਂ ਲੈ ਕੇ ਉੱਨੀ ਸੌ ਪਚਾਨਵੇਂ ਤੱਕ ਜੋ ਜਰਬ ਜਬਰ ਜ਼ੁਲਮ ਪੰਜਾਬ 'ਚ ਹੋਇਆ ਵਾ, ਉਹਦੇ ਆਧਾਰ ਤੇ ਫਿਲਮ ਬਣਾਈ ਗਈ ਹੈ। ਕਿਸ ਤਰ੍ਹਾਂ ਲੋਕਾਂ ਦੇ ਬੱਚੇ ਘਰਾਂ ਚੋਂ ਚੁੱਕ ਲੈ ਚੁੱਕ ਚੁੱਕ ਲਿਆ ਕੇ ਉਹਨਾਂ ਨੂੰ ਠੱਗਿਆ ਗਿਆ, ਉਹਨਾਂ ਨੂੰ ਲੁੱਟਿਆ ਗਿਆ, ਜਿਹੜੇ ਪੈਸੇ ਨਹੀਂ ਦੇਖੇ ਸੀ ਉਹਨਾਂ ਨੇ ਝੂਠੇ ਪੁਲਿਸ ਮੁਕਾਬਲੇ ਬਣਾਏ। ਮੈਂ ਸੋਚਦਾ ਵੀ ਅੱਜ ਅਹਿਮਦ ਸ਼ਾਹ ਦੀ ਅਬਦਾਲੀ ਦੀ ਲੋੜ ਨਹੀਂ ਸਾਨੂੰ ਹੈਗੀ, ਅੱਜ ਸਾਡੇ ਆਪਣੇ ਅਬਦਾਲੀ ਬਣੇ ਪਏ ਨੇ। ਉਸ ਟਾਈਮ ਤੇ ਅਬਦਾਲੀ ਨੂੰ ਘੱਟ ਕੁਛ ਨਹੀਂ ਸੀ ਹੈਗਾ। ਸਰਬਦੀਪ ਸਿੰਘ ਵਿਰਕ ਜਿਹੜੇ ਡੀਜੀਪੀ ਰਹੇ ਨੇ, ਪੰਜਾਬ ਦੇ ਡੀਜੀਪੀ ਰਹੇ ਨੇ, ਇਹ ਅੰਮ੍ਰਿਤਸਰ ਐਸਐਸਪੀ ਹੁੰਦੇ ਸੀ ਉਹਨਾਂ ਦਿਨਾਂ ਦੇ ਵਿੱਚ। ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਵੀ ਜਿਹੜੀ ਬਕਾਇਦਾ ਤੌਰ ਤੇ ਅਜਨਾਲਾ ਪੁਲਿਸ ਉਹਨਾਂ ਨੇ ਕੁਝ ਲੇਡੀਜ਼ ਫੜ ਕੇ ਲਿਆਂਦੀਆਂ। ਇਹਨਾਂ ਆਪਣੇ ਲੈਵਲ ਤੇ ਪਤਾ ਕਰਿਆ ਵੀ ਕੀ ਗੱਲ, ਉਹਨੇ ਜੀ ਇਹ ਜਿਹੜੇ ਮੁੰਡੇ ਭਜੋ ਭਗੌੜੇ ਨੇ ਉਹਨਾਂ ਦੇ ਪਰਿਵਾਰ ਦੀਆਂ ਨੇ। ਆਪ ਗਏ ਗੱਡੀਆਂ ਲੈ ਕੇ, ਉਹਨਾਂ ਬੀਬੀਆਂ ਨੂੰ ਗੱਡੀਆਂ 'ਚ ਬਿਠਾਇਆ ਤੇ ਉਹਨਾਂ ਦੇ ਘਰ ਘਰ ਪਹੁੰਚਾਇਆ ਤੇ ਪਿੰਡਾਂ ਦੇ ਸਰਪੰਚਾਂ ਦੇ ਹਵਾਲੇ ਕੀਤੇ ਤੇ ਕਿਹਾ ਤੁਹਾਡੇ ਪਿੰਡ ਦੇ ਵਿੱਚ ਕੋਈ ਵੀ ਇਹੋ ਜਿਹੀ ਕੋਈ ਲੇਡੀ ਨੂੰ ਚੁੱਕ ਕੇ ਖੜਦਾ ਨਾ ਕੋਈ ਪੁਲਿਸ ਵਾਲਾ, ਤੇ ਇਮੀਡੀਏਟਲੀ ਮੇਰੇ ਨਾਲ ਰਾਬਤਾ ਕਰਨ। ਇਹੋ ਜਿਹੇ ਪੁਲਿਸ ਵਾਲੇ ਵੀ ਹੈਗੇ ਸੀ। ਇੱਕ ਇੱਥੇ ਢੀਂਡਸਾ ਢੀਂਡਸਾ ਹੁੰਦਾ ਸੀ ਡੀਐਸਪੀ, ਉਹਨੇ ਜਿਹੜੀਆਂ ਕਰਤੂਤਾਂ ਘੋਲੀਆਂ ਸੀ ਉਸ ਟਾਈਮ ਦੇ ਉੱਤੇ, ਕਿਹਨੂੰ ਨਹੀਂ ਪਤਾ। ਉਹਨੂੰ ਡਿਸਮਿਸ ਕਰ ਦਿੱਤਾ ਗਿਆ, ਡਿਸਮਿਸ ਉਸੇ ਬਿਹਾਫ ਦੇ ਉੱਤੇ ਹੀ। ਜਾ ਕੇ ਜਿਹੜੀਆਂ ਕੁੜੀਆਂ ਸੀ ਪਿੰਡਾਂ ਦੇ ਵਿੱਚੋਂ ਚੁੱਕ ਕੇ ਲਿਆਉਣੀਆਂ ਕਿ ਤੇਰੇ ਭਰਾ ਨੂੰ ਛੱਡ ਦਿਆਂਗੇ, ਤੇ ਉਹਨਾਂ ਨਾਲ ਬਲਾਤਕਾਰ ਕਰਨੇ, ਜ਼ਬਰ ਜਨਾਹ ਕਰਨੇ ਉਹਨਾਂ ਨਾਲ। ਅਖੀਰ ਤੇ ਫੜਿਆ ਗਿਆ ਤੇ ਉਹਨੂੰ ਨਾ ਤੇ ਹਾਈ ਕੋਰਟ ਨੇ ਨਾ ਸੁਪਰੀਮ ਕੋਰਟ ਨੇ ਬਰੀ ਕੀਤਾ। ਦਸ ਸਾਲਾਂ ਬਾਅਦ ਸਰਕਾਰ ਆਉਂਦੀ ਹੈ ਬਕਾਇਦਾ ਤੌਰ ਤੇ ਅਕਾਲੀ ਦਲ ਦੀ, ਅਕਾਲੀ ਦਲ ਬਿਨਾਂ ਸ਼ਰਤ ਬਹਾਲ ਕਰਦਾ ਉਹਨੂੰ, ਪਿਛਲੇ ਪਿਛੋਕੜ ਦੇ ਪੈਸੇ ਵੀ ਦਿੰਦਾ ਉਹਨਾਂ ਨੂੰ। ਇਹ ਕਰਤੂਤਾਂ ਸਾਡੀਆਂ ਅਕਾਲੀਆਂ ਦੀਆਂ ਨਹੀਂ ਹੈ ਜਿਨ੍ਹਾਂ ਨੇ ਇਹੋ ਜਿਹੇ ਕੰਮ ਕੀਤੇ। ਇੱਕ ਪਾਸੇ ਉਹ ਸਰਬਦੀਪ ਵਿਰਕ ਜਿਹੜਾ ਧੀਆਂ ਭੈਣਾਂ ਨੂੰ ਘਰ ਛੱਡ ਕੇ ਆਇਆ, ਦੂਜੇ ਪਾਸੇ ਇਹ ਬਾਦਲ ਕੇ ਸੀਗੇ ਜਿਨ੍ਹਾਂ ਨੇ ਉਹਨਾਂ ਨੂੰ ਪ੍ਰਮੋਟ ਕੀਤਾ। ਉੱਨੀ ਸੌ ਛਿਆਸੀ ਦੇ ਵਿੱਚ ਕੀ, ਛਿਆਨਵੇਂ ਵਿੱਚ ਕੀ ਹੋਇਆ? ਇਹ ਥਾਂ ਥਾਂ ਤੇ ਜਾਂਦੇ ਸੀ, ਬਾਦਲ ਸਾਹਿਬ ਕਹਿੰਦੇ ਸੀ ਸਾਡੀ ਸਰਕਾਰ ਆਈ ਤੇ ਇੱਕ ਇੱਕ ਕਮਿਸ਼ਨ ਬਣਾ ਕੇ ਜਾਂਚ ਕਰਾਵਾਂਗੇ, ਜਿਹੜੇ ਪੁਲਿਸ ਦੋਸ਼ੀ ਉਹਨਾਂ ਦੇ ਮੁਕੱਦਮੇ ਚੱਲ ਕੇ ਉਹਨਾਂ ਜੇਲ੍ਹਾਂ ਸੁੱਟਾਂਗੇ, ਕਹਿੰਦੇ ਰਹੇ ਨਾ।
ਦਿਲ ਜਲੰਧਰ ਦੀ ਇੱਕ ਵੱਡੀ ਅਖਬਾਰ ਜਿਹੜੀ ਆਪਣੇ ਨੂੰ ਪੰਥਕ ਹੋਣ ਦਾ ਭਰਮ ਪਾਲੀ ਬੈਠੀ ਹੈ, ਜਿਹਦੇ ਕਰਕੇ ਕਈ ਸਾਲ ਅੱਤਵਾਦ ਪੰਜਾਬ ਚ ਰਿਹਾ, ਉਹ ਬਕਾਇਦਾ ਤੌਰ ਤੇ ਉਹਦੇ ਐਡੀਟਰ ਨੇ ਪ੍ਰਕਾਸ਼ ਸਿੰਘ ਬਾਦਲ ਦੀ ਤੇ ਪੁਲਿਸ ਵਾਲਿਆਂ ਦੀ ਇੱਕ ਮੀਟਿੰਗ ਕਰਾਈ ਪੀਏਪੀ ਜਲੰਧਰ ਦੇ ਵਿੱਚ, ਜਿੱਥੇ ਸਮੇਤ ਸਿੰਘ ਸੈਣੀ ਵੀ ਸੀਗਾ, ਜਿੱਥੇ ਬਕਾਇਦਾ ਤੌਰ ਤੇ ਭੱਟੀ ਵੀ ਸੀਗਾ, ਜਿੰਨੇ ਕਾਤਲ ਬੰਦੇ ਸਾਰੇ ਉੱਥੇ ਪਾਏ ਸੀਗੇ।
ਬਿਲਕੁਲ ਠੀਕ।
ਉੱਥੇ ਗੱਲ ਹੋਈ, ਉਹ ਕਹਿੰਦੇ ਸਾਡੀ ਸਰਕਾਰ ਬਣਾ ਦਿਓ ਫਿਰ ਐਤਕੀ ਤੁਸੀਂ। ਕਹਿੰਦੇ ਤੁਹਾਡੀ ਸਰਕਾਰ ਅਸੀਂ ਕਿਉਂ ਬਣਨ ਦੇਵਾਂਗੇ? ਤੁਸੀਂ ਤੇ ਕਹਿੰਦੇ ਹੋ ਵੀ ਜਿਹਨਾਂ ਜ਼ਿਆਦਤੀਆਂ ਕੀਤੀਆਂ ਉਹਨਾਂ ਦੇ ਖਿਲਾਫ ਅਸੀਂ ਮੁਕੱਦਮੇ ਦਰਜ ਕਰਾਂਗੇ ਕਮਿਸ਼ਨ ਬਣਾ ਕੇ। ਕਹਿੰਦਾ ਕੌਣ ਕਹਿੰਦਾ? ਕਹਿੰਦੇ ਤੁਸੀਂ ਕਹਿੰਦੇ ਹੋ। ਕਹਿੰਦਾ ਕਿੱਥੇ ਕਿਹਾ ਮੈਂ ਤੈਨੂੰ? ਕਹਿੰਦੇ ਅਖਬਾਰਾਂ 'ਚ ਮਿਲਣਾ ਛਪੀ ਜਾਣ ਦਿਓ, ਤੁਹਾਨੂੰ ਅਖਬਾਰਾਂ ਦਾ ਬਿੱਲ ਆਉਂਦਾ ਕਿ ਮੈਨੂੰ ਬਿੱਲ ਆਉਂਦਾ ਵਾ? ਤੁਹਾਡੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ, ਤੁਸੀਂ ਆਪਣੀ ਮੰਗ ਦੱਸੋ ਕੀ ਆ? ਉਹਨਾਂ ਨੇ ਮੰਗ ਕੀ ਰੱਖੀ? ਉਹਨਾਂ ਕਿਹਾ ਵੀ ਜਿਹੜੇ ਵੀ ਕੇਸ ਲੜੇ ਜਾਂਦੇ ਨੇ ਸਾਡੇ, ਉਹ ਅਸੀਂ ਆਪਣੀ ਜੇਬ 'ਚ ਪੈਸੇ ਖਰਚ ਕਰਦੇ ਹਾਂ, ਵਕੀਲ ਸਾਨੂੰ ਕਰਨੇ ਪੈਂਦੇ, ਉਹ ਸਰਕਾਰੀ ਖਾਤੇ 'ਚ ਕੀਤੇ ਜਾਣ। ਬਾਦਲ ਸਾਹਿਬ ਕਹਿੰਦੇ ਮਨਜ਼ੂਰ ਆ। ਉੱਨੀ ਸੌ ਸਤਾਨਵੇਂ ਚ ਆ ਕੇ ਇਹ ਮਤਾ ਪਾਸ ਕਰਕੇ ਉਹ ਜਿਹੜੇ ਵਕੀਲ ਕੀਤੇ ਗਏ ਸੀ ਉਹਨਾਂ ਦਾ ਖਰਚਾ ਜਿਹੜੀ ਸੀ ਪੰਜਾਬ ਸਰਕਾਰ ਦੀ ਗੋਲਕ 'ਚੋਂ ਦਿੱਤਾ ਗਿਆ, ਖਜ਼ਾਨੇ 'ਚ ਦਿੱਤਾ ਗਿਆ। ਜਿਹੜਾ ਪੀਪਲ ਕਮਿਸ਼ਨ ਬਣਿਆ ਸੀ ਬਕਾਇਦਾ ਤੌਰ ਤੇ ਜਸਟਿਸ ਕੁਲਦੀਪ ਸਿੰਘ ਅਗਵਾਈ, ਉਹਨੂੰ ਹਾਈ ਕੋਰਟ ਤੋਂ ਰੱਦ ਕਰਾਇਆ, ਉਹਨੂੰ ਜਾਮ ਕਰਾਇਆ। ਕਿਹੜਾ ਚਾਹੀਦਾ ਕੰਮ ਕੀਤਾ ਉਹਨਾਂ ਨੇ? ਅੱਜ ਜੇ ਉਹਦੇ ਆਧਾਰ ਤੇ Punjab Punjab ਫਿਲਮ ਬਣਾਤੀ ਹੈ ਦਿਲਜੀਤ ਦੋਸਾਂਝ ਨੇ, ਪੰਜਾਬ ਦਾ ਦਰਦ ਰੱਖਦੇ ਹੋਇਆ, ਕੀ ਗੁਨਾਹ ਕਰਤਾ ਉਹਨੇ? ਉਹਦੇ ਵਿੱਚੋਂ ਪਹਿਲਾਂ ਚੁਰਾਸੀ ਸੀਨ ਕੱਟੇ ਤੁਸੀਂ, ਪਚਾਸੀ ਸੀਨ ਕੱਟੇ ਪਹਿਲਾਂ, ਤੁਹਾਡੀ ਤਸੱਲੀ ਨਹੀਂ ਹੋਈ, ਕਿਹਾ ਕਿ ਚਲੋ ਕੱਟਤੇ ਨਾ, ਫਿਲਮ ਰਿਲੀਜ਼ ਕਰ ਦਿਓ। ਤੁਸੀਂ ਫੇਰ ਫਿਲਮ ਰਿਲੀਜ਼ ਨਹੀਂ ਕੀਤੀ, ਨਾ ਸਰਟੀਫਿਕੇਟ ਦਿੱਤਾ ਸੈਂਸਰ ਬੋਰਡ ਨੇ। ਹੁਣ ਇੱਕ ਸੌ ਵੀਹ ਜਿਹੜੇ ਉਹਦੇ ਸੀਨ ਕੱਟ ਕੇ ਕਹਿੰਦੇ ਫਿਲਮ ਤੁਹਾਨੂੰ ਅਜੇ ਵੀ ਸਰਟੀਫਿਕੇਟ ਦਿੱਤਾ, ਅਜੇ ਤੱਕ ਅਜੇ ਵੀ ਫਿਲਮ ਚੱਲਣ ਦਾ ਸਰਟੀਫਿਕੇਟ ਨਹੀਂ ਦਿੱਤਾ। ਸ਼੍ਰੋਮਣੀ ਕਮੇਟੀ ਨੇ ਇਤਰਾਜ਼ ਉਠਾਇਆ ਵਾ। ਉਹ ਭਾਈ ਹੁਣ ਸਾਨੂੰ ਤੁਸੀਂ ਨਾਲੇ ਕੁੱਟੀ ਜਾਂਦੇ ਹੋ, ਉਹਨੂੰ ਰੋਣ ਨਹੀਂ ਦਿੰਦੇ, ਰੋਹ ਤਾਂ ਲੈਣ ਦੇ ਸਾਨੂੰ। ਹੁਣ ਤੁਹਾਡਾ ਪਿੱਠ ਸਿਆਪਾ ਤੇ ਕਰ ਲਈ ਮਾੜਾ ਮੋਟਾ ਅਸੀਂ। ਇਹ ਫਿਲਮ ਦੇ ਕਰਕੇ, ਇਸ ਕਰਕੇ ਫਿਲਮ ਨਹੀਂ ਚੱਲਣ ਦਿੱਤੀ ਜਾਂਦੀ ਕਿਉਂਕਿ ਪੁਲਿਸ ਦੇ ਖਿਲਾਫ ਤੇ ਤਰਕਾਲੀ ਤਤਕਾਲੀ ਸਰਕਾਰਾਂ ਦੇ ਖਿਲਾਫ ਆ। ਉਹ ਬਾਦਲ ਸਰਕਾਰ ਵੀ ਸ਼ਾਮਲ ਉਹ 'ਚ ਹੈਗੀ ਆ, ਜੋ ਕਿਸੇ ਨਾਲ ਕਰਤੂਤਾਂ ਘੁਲੀਆਂ ਉਦੋਂ। ਕਾਂਗਰਸ ਨੂੰ ਅਸੀਂ ਆਪਣਾ ਸਮਝਦੇ ਨਹੀਂ, ਉਹਨੇ ਤੇ ਪੰਜਾਬ ਨਾਲ ਸ਼ੁਰੂ ਤੋਂ ਵਿਤਕਰਾ ਕੀਤਾ ਤੇ ਗਾਂਹ ਇਸੇ ਕਰਕੇ ਰੋਂਦੇ ਅੱਜ ਅਸੀਂ ਵੀ ਪੰਜਾਬ ਦੇ ਵਿੱਚ ਅਕਾਲੀ ਦਲ ਦਾ ਸਰਵਾਈਵ ਹੋਣਾ ਬਹੁਤ ਜ਼ਰੂਰੀ ਹੈ। ਲੇਕਿਨ ਉਹ ਅਕਾਲੀ ਦਲ ਜਿਹੜਾ ਮਾਸਟਰ ਤਾਰਾ ਸਿੰਘ ਤੇ ਸਾਡੇ ਪੁਰਾਣੇ ਲੀਡਰ ਵਾਂਗ ਇਹ ਕਵੇ ਪੰਥ ਜੀਵੇ ਮੈਂ ਮਰਾਂ, ਇਹ ਨਹੀਂ ਮੈਂ ਜੀਵਾਂ ਤੇ ਪੰਥ ਪਵੇ ਢੱਠੇ ਖੂਹ, ਸਾਨੂੰ ਉਹ ਲੀਡਰਸ਼ਿਪ ਨਹੀਂ ਚਾਹੀਦੀ। ਅੱਜ ਦੀ ਨੌਜਵਾਨ ਲੀਡਰਸ਼ਿਪ 'ਚ ਇਹ ਦਮ ਹੈਗਾ ਜਿਹੜੇ ਕਹਿੰਦੇ ਵੀ ਆਪਣੀਆਂ ਕੁਰਬਾਨੀਆਂ ਦੇਣ ਵਾਸਤੇ ਤਿਆਰ, ਆਪਣੀ ਕੰਮ ਕਰਨ ਵਾਸਤੇ ਤਿਆਰ ਨੇ। ਲੇਕਿਨ ਜਿਹੜੀਆਂ ਸਾਡੀਆਂ ਹੈਗੇ ਨਾ ਪੁਰਾਣੇ ਖੁੰਡ, ਮੈਂ ਉਹਨਾਂ ਨਾਂ ਕੀ ਲੈਣੇ ਆ, ਉਹ ਅਜੇ ਵੀ ਅਕਾਲੀ ਦਲ ਛੱਡਣ ਲਈ ਤਿਆਰ ਨਹੀਂ। ਇਸ ਕਰਕੇ ਪੰਜਾਬ ਪਚਾਨਵੇਂ ਫਿਲਮ ਨਹੀਂ ਚੱਲਦੀ ਤੇ ਲੋਕਾਂ ਨੂੰ ਸੜਕਾਂ ਤੇ ਆਉਣਾ ਚਾਹੀਦਾ। ਇਹ ਜਿਹੜੀ ਫਿਲਮ ਚੱਲਣੀ ਚਾਹੀਦੀ ਹੈ। ਬੀਬੀ ਜਿਹੜੀ ਹੈਗੀ ਆ ਕੰਗਣਾ ਰਣੌਤ, ਉਹਦੀ ਫਿਲਮ ਪਚਾਨਵੇਂ ਆ, ਉਹ ਐਮਰਜੈਂਸੀ ਫਿਲਮ ਆ। ਐਮਰਜੈਂਸੀ ਫਿਲਮ ਦੇ ਵਿੱਚੋਂ ਤੁਸੀਂ ਦਸ ਸੀਨ ਕੱਟੇ, ਤਿੰਨ ਸੀਨ ਕੱਟੇ ਆ, ਦਸ ਦੀ ਸੋਧ ਕੀਤੀ ਸਿਰਫ ਸਿਰਫ। ਜਾਂ ਤਾਂ ਵੀ ਕੱਟੋ ਸਾਰੇ, ਇੰਨੇ ਕੱਟੋ, ਸੀਨ ਕੱਟੋ ਦੀ ਉਹਦਾ ਪਤਾ ਲੱਗ ਜੀ ਕੀ ਆ ਭਾਅ ਤੁਲਦੀ ਆ। ਉਹ ਉਹਦੇ ਤੇ ਪਿੱਟੀ ਜਾਂਦੀ ਆ, ਉਹਦੇ ਤੇ ਹਾਈ ਕੋਰਟ ਚਲੀ ਗਈ ਆ। ਹਾਈ ਕੋਰਟ ਨੇ ਬਕਾਇਦਾ ਤੌਰ ਤੇ ਬੰਬੇ ਹਾਈ ਕੋਰਟ ਨੇ ਸੁਣਵਾਈ ਕੀਤੀ, ਛੇਤੀ ਨੂੰ ਫਿਰ ਸੁਣਵਾਈ ਉਹਦੀ ਹੈਗੀ ਆ। ਉਹਨਾਂ ਨੇ ਟੀ ਐਂਟਰਟੇਨਮੈਂਟ ਨੂੰ ਇੰਨੀ ਗੱਲ ਕਹੀ ਆ ਵੀ ਇਹ ਸੀਨ ਤੁਸੀਂ ਕੱਟ ਸਕਦੇ ਕਰ ਸਕਦੇ, ਕਹਿੰਦੇ ਜੇ ਵੇਖਦੇ ਜਾ ਕੇ ਅਸੀਂ। ਹਾਈ ਕੋਰਟ ਕਹਿੰਦੀ ਠੀਕ ਆ, ਅਗਲਾ ਸਮਾਂ ਤੁਹਾਨੂੰ ਤੀਹ ਤੀਹ ਤਰੀਕ ਦਾ ਦਿੱਤਾ, ਜਵਾਬ ਦਿਓ ਤੁਸੀਂ ਆਪਣਾ ਆ ਕੇ ਉੱਥੇ। ਇਸ ਕਰਕੇ ਉੱਥੇ ਤਾਂ ਤੁਸੀਂ ਇੰਨੇ ਲੀਨੀਐਂਟ ਹੋ, ਜਿਹਦੇ ਵਿੱਚ ਤੁਸੀਂ ਜੁੱਤੀਆਂ ਵੱਜੀਆਂ ਵਿਖਾਉਣੀਆਂ ਸਿੱਖਾਂ ਨੂੰ, ਜਿਹਦੇ ਵਿੱਚ ਤੁਸੀਂ ਆਖਣਾ ਸਰਕਾਰ ਨੇ ਬਹੁਤ ਵਧੀਆ ਕੀਤਾ ਜੀ, ਇੰਦਰਾ ਗਾਂਧੀ ਨੇ ਬਹੁਤ ਮਾੜਾ ਕੀਤਾ ਜੀ, ਕੰਗਣਾ ਰਣੌਤ ਨੇ ਇੰਦਰਾ ਗਾਂਧੀ ਦਾ ਰੋਲ ਕੀਤਾ ਨਾ ਉਹਦੇ ਵਿੱਚ, ਵਿਖਾਈ ਜਾਓ ਤੁਸੀਂ। ਲੇਕਿਨ ਇਹ ਕਹਿੰਦੇ ਵੀ ਤੁਸੀਂ ਉਹ ਵੀ ਵਿਖਾਓ, ਇਹ ਵੀ ਵਿਖਾਓ। ਪੰਜਾਬ ਪਚਾਨਵੇਂ ਫਿਲਮ ਜਿੱਦਾਂ ਬਣੀ ਇਹਨੂੰ ਇਸੇ ਤਰ੍ਹਾਂ ਸੈਂਸਰਸ਼ਿਪ ਨੂੰ ਚਾਹੀਦਾ ਵਾ, ਨਾ ਬਦਲਣਾ ਬਦਲ ਦਿਓ, ਕੀ ਫਰਕ ਪੈਣ ਲੱਗਾ ਜੇ ਨਾ ਦੋ ਤਰੀ।
ਉਹ ਪੱਟ ਸਾਹਿਬ, ਉਹ ਇੱਕ ਫਿਲਮ ਉਹ ਵੀ ਤੇ ਆਈ ਸੀਗੀ ਕਸ਼ਮੀਰ ਫਾਈਲਜ਼, ਉਹਦੇ ਉੱਤੇ ਕੋਈ ਰੋਕ ਟੋਕ ਨਹੀਂ ਸੀ ਲੱਗੀ।
ਨਹੀਂ, ਕਸ਼ਮੀਰ ਫਾਈਲ ਇੱਕ ਪਾਸੇ ਫਿਲਮ ਸੀ ਨਾ, ਉਹਦੇ ਵਿੱਚ ਵੀ ਜਿਹੜੇ ਸੀ ਹਿੰਦੂਆਂ ਤੇ ਹਮਲੇ ਵਿਖਾਏ ਸੀਗੇ, ਇੰਨੇ ਹਿੰਦੂ ਮਾਰੇ ਗਏ, ਇਹ ਤੇ ਵਿਖਾਇਆ ਨਹੀਂ ਗਿਆ ਵੀ ਸਿੱਖਾਂ ਦੇ ਮੁੰਡੇ, ਮੁਸਲਮਾਨ ਦੇ ਮੁੰਡੇ ਕਿੰਨੇ ਘਰ ਚੁੱਕ ਕੇ ਮਾਰ ਦਿੱਤੇ ਗਏ ਨੇ। ਜਾਂ ਤੇ ਉਹ ਵੀ ਵਿਖਾਉਂਦੇ ਤੁਸੀਂ, ਫਿਰ ਗੱਲ ਬਣਦੀ ਉਹਦੇ ਵਿੱਚ। ਇਸ ਕਰਕੇ ਹੁਣ ਵੇਖੋ ਗਿਆਨੀ ਹਰਪ੍ਰੀਤ ਸਿੰਘ, ਗਿਆਨੀ ਹਰਪ੍ਰੀਤ ਸਿੰਘ ਨੇ ਬਕਾਇਦਾ ਤੌਰ ਤੇ ਜਿਹੜੀ ਗੱਲ ਕਹੀ ਆ ਵੀ ਰਾਹੁਲ ਗਾਂਧੀ ਦੇ ਬਿਆਨ ਦੀ ਅਸੀਂ ਜਿਹੜੀ ਬਿਲਕੁਲ ਸ਼ਲਾਘਾ ਕਰਦੇ ਹਾਂ।
ਬਿਲਕੁਲ ਮੈਂ ਉੱਥੇ ਹੀ ਆਉਣ ਲੱਗਾ ਸੀ।
ਦਿੱਲੀ 'ਚ ਪੱਗਾਂ ਲਹਿ ਰਹੀਆਂ ਧਰ ਉਸੇ ਰਾਜਧਾਨੀ ਦੇ ਵਿੱਚ, ਤੇ ਬੱਚਿਆਂ ਨੂੰ ਇਨਸਾਫ ਨਹੀਂ ਮਿਲ ਰਿਹਾ, ਤੇ ਸਾਡੇ ਆਪਣੇ ਜਾ ਕੇ ਕਹਿੰਦੇ ਤੇ ਘਟਨਾ ਵਾਪਰੀ ਕੋਈ ਨਹੀਂ। ਤਾਂ ਤਰਲੋਚਨ ਸਿੰਘ ਜਿਹੜਾ ਇੱਕ ਡੀਪੀਆਰ ਤੋਂ ਉੱਠ ਕੇ ਤੇ ਰਾਸ਼ਟਰਪਤੀ ਦਾ ਓਐਸਡੀ ਰਿਹਾ, ਪਹਿਲੀ ਗੱਲ ਤੇ ਸਰਕਾਰ ਉਹ ਸਿੱਖਾਂ ਨੂੰ ਹਿਸਾਬ ਦੇਵੇ ਤੇ ਏਡੇ ਏਡੇ ਵੱਡੇ ਅਹੁਦੇ ਤੇ ਰਿਹਾ ਤੂੰ, ਸਿੱਖ ਕੌਮ ਵਾਸਤੇ ਕੀ ਕੀਤਾ? ਕੋਈ ਵੱਡਾ ਕਾਰਜ ਇੱਕ ਦੱਸ ਦੇ। ਰਾਸ਼ਟਰਪਤੀ ਦਾ ਤੂੰ ਰਿਹਾ ਵਾ, ਹੋਮ ਮਿਨਿਸਟਰ ਨਾਲ ਤੂੰ ਰਿਹਾ ਵਾ, ਪੰਜਾਬ ਦੇ ਮੁੱਖ ਮੰਤਰੀ ਨਾਲ ਤੂੰ ਰਿਹਾ, ਕੀ ਕੰਮ ਕੀ ਇੱਕ ਦੱਸ ਦਿਓ ਕਿ ਕੰਮ ਕੀਤਾ। ਸੰਦੀਪ ਜੀ, ਉੱਨੀ ਸੌ ਪੰਜਾਹ ਦੇ ਵਿੱਚ ਸਾਡੀ ਮੰਗ ਸ਼ੁਰੂ ਹੋਈ ਸੀ ਕਿ ਪੰਜਾਬੀ ਜੋ ਭਾਸ਼ਾ ਦੇ ਆਧਾਰ ਤੇ ਸੂਬੇ ਬਣਾਉਣੇ ਸੀ, ਤੇ ਸਿੱਖਾਂ ਦੇ ਵਿੱਚ ਅਸੀਂ ਪੰਜਾਬੀ ਸੂਬਾ ਬਣਨਾ ਚਾਹੀਦਾ। ਇੰਨੀ ਇੱਕ ਜੁੱਤੀ ਫੇਰੀ ਸੀ ਅਕਾਲੀਆਂ ਨੂੰ ਵੀ ਅਕਾਲੀਆਂ ਨੂੰ ਦਿਖਦੇ ਕਿਤੇ ਦਿਸਦੇ ਨਹੀਂ ਸੀ। ਰਾਤ ਨੂੰ ਆਪਣੀ ਮੀਟਿੰਗ ਵੀ ਦੀਵੇ ਦੇ ਚਾਨਣੇ 'ਚ ਕਰਦੇ, ਲਾਈਟ ਤਾਂ ਹੁੰਦੀ ਨਹੀਂ ਸੀ ਉਦੋਂ।
ਤੇ ਜੇ ਪਤਾ ਲੱਗ ਜਾਂਦਾ ਫਲਾਣੇ ਦੇ ਘਰ ਮੀਟਿੰਗ ਹੋਈ ਹੈ ਤੇ ਉਹਨੂੰ ਪੁੱਠਾ ਟੰਗ ਦਿੰਦੀ ਪੁਲਿਸ ਜਾ ਕੇ। ਇੰਨੀ ਹਾਲਤ ਮਾੜੀ ਸੀ, ਲੇਕਿਨ ਫਿਰ ਵੀ ਸਾਡੇ ਉਹਨਾਂ ਲੀਡਰਾਂ ਨੇ ਪੰਦਰਾਂ ਸਾਲਾਂ 'ਚ ਪੰਜਾਬੀ ਸੂਬਾ ਲੈ ਦਿੱਤਾ। ਲੇਕਿਨ ਇਹ ਦੱਸ ਦਿਓ ਕਿ ਉੱਨੀ ਸੌ ਸੱਤਰ ਤੋਂ ਬਾਅਦ ਜਿਹੜੀ ਲੀਡਰਸ਼ਿਪ ਆਈ ਹੈ ਸਾਡੀ, ਉਹਨੇ ਕਿਹੜਾ ਕੰਮ, ਇੱਕ ਕੰਮ ਦੱਸ ਦੇ ਵੀ ਆਹ ਕੀਤਾ ਸੀ। ਚੰਡੀਗੜ੍ਹ ਤੁਹਾਡੇ ਕੋਲ ਖੋਹ ਲਿਆ ਗਿਆ, ਭਾਖੜਾ ਡੈਮ ਤੁਹਾਡੇ ਕੋਲ ਖੋਹ ਗਿਆ, ਪੰਜਾਬੀ ਬੋਲਦੇ ਇਲਾਕੇ ਤੁਹਾਡੇ ਕੋਲ ਖੋਹ ਲਏ ਗਏ, ਇਸ ਵਾਰ ਤੁਸੀਂ ਬਣਨ ਦੇ ਦਿੱਤੀ, ਕਿਹੜਾ ਕੰਮ ਨਹੀਂ ਕੀਤਾ ਤੁਸੀਂ? ਇਸ ਕਰਕੇ ਅੱਜ ਪੰਜਾਬ ਨੂੰ, ਸਮੁੱਚੇ ਪੰਜਾਬ ਨੂੰ, ਇਕੱਲੇ ਸਿੱਖਾਂ ਨਹੀਂ, ਸੁੱਚੇ ਸਮੁੱਚੇ ਪੰਜਾਬ ਨੂੰ ਬੇਸ਼ੱਕ ਇੱਕ ਰੀਜਨਲ ਪਾਰਟੀ ਕੋਈ ਬਣ ਜੇ, ਉਹਦੇ ਲੀਡਰ ਜਿਹੜੇ ਨੇ ਉਹ ਪੰਜਾਬ ਨੂੰ ਸਮਰਪਿਤ ਹੋਣ ਤੇ ਕੇਂਦਰ ਨਾਲ ਟੱਕਰ ਲੈਣ ਦੀ ਸਮਰੱਥਾ ਰੱਖਦੇ ਹੋਣ, ਫਿਰ ਪੰਜਾਬ ਬਚੂਗਾ, ਨਹੀਂ ਤੇ ਪੰਜਾਬ ਦਾ ਕੋਈ ਵਾਲੀ ਵਾਰਸ ਨਹੀਂ ਹੈਗਾ। ਤੇ ਰਹੀ ਗੱਲ ਹਰਪ੍ਰੀਤ ਸਿੰਘ ਦੀ, ਉਹਨਾਂ ਬਿਲਕੁਲ ਠੀਕ ਕਿਹਾ। ਵੇਖੋ, ਜਿਹੜਾ ਸਾਡਾ ਇੱਕ ਜਥਾ ਗਿਆ ਸੀ ਅਮਰੀਕਾ ਦੇ ਵਿੱਚ, ਅਮਰੀਕਾ 'ਚ ਜਥਾ ਜਾਂਦਾ ਵਾ, ਭਾਈ ਬਲਦੇਵ ਸਿੰਘ ਰਾਗੀ, ਜਿਹੜੇ ਇਹਨਾਂ ਨੇ ਬਕਾਇਦਾ ਤੌਰ ਤੇ ਤੁਹਾਨੂੰ ਪਤਾ ਉਹ ਅਸਤੀਫਾ ਦਿੱਤਾ ਸੀ ਆਪਣੇ, ਜਦੋਂ ਉਹਨਾਂ ਨੇ ਇੱਕ ਸ਼ਬਦ ਲਾਇਆ ਸੀਗਾ, ਜਦੋਂ ਵਿਰੋਧ ਕੀਤਾ ਸੀ ਐਸਜੀਪੀਸੀ ਦਾ, ਉਹਨਾਂ ਨੂੰ ਪਹਿਲਾਂ ਸਸਪੈਂਡ ਕੀਤਾ ਜੀ।
ਭਾਈ ਬਲਦੇਵ ਸਿੰਘ ਭਾਈ ਬਲਦੇਵ ਸਿੰਘ ਵਡਾਲਾ ਉਹਨਾਂ ਦੀ ਗੱਲ ਕਰ ਰਹੇ?
ਜੀ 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 ਉਹਨਾਂ ਨੇ ਜਦੋਂ ਵਿਰੋਧ ਕੀਤਾ, ਇਹਨਾਂ ਦਾ ਬਾਦਲਾਂ ਦਾ ਵੀ ਕੀਤਾ, ਇਹਨਾਂ ਦਾ ਵੀ ਕੀਤਾ ਸੀਗਾ, ਤੇ ਉਹਨਾਂ ਨੂੰ ਮੁੜ ਕੇ ਨੌਕਰੀ ਛੱਡਣੀ ਪਈ ਸੀ। ਉਹ ਬਕਾਇਦਾ ਤੌਰ ਤੇ ਡਾਨੇਵਰ ਇੱਕ ਹੈਗਾ ਹੈਗਾ ਵਾ ਆਪਣਾ ਸਟੇਸ਼ਨ ਹੈਗਾ ਵਾ ਆਪਣੇ ਅਮਰੀਕਾ ਦੇ ਵਿੱਚ, ਉੱਥੇ ਜਾਂਦੇ ਨੇ, ਉੱਥੇ ਜਾਂਦੇ ਨੇ ਤੇ ਉੱਥੇ ਉਹਨਾਂ ਨੂੰ ਕਿਹਾ ਜਾਂਦਾ ਵੀ ਭਾਈ ਤੁਹਾਡੀ ਇਹ ਪੱਗਾਂ ਨੂੰ ਅੱਗੇ ਤਸੱਲ ਤਲਾਸ਼ੀ ਹੋ, ਤੇ ਅਸੀਂ ਤਲਾਸ਼ੀ ਦੇ ਪੱਗਾਂ ਨੂੰ ਅੱਗੇ, ਸਾਡੀਆਂ ਟਿਕਟਾਂ ਕੈਂਸਲ ਕਰਨੀਆਂ ਤੇ ਕਰਦੇ ਹੋ ਤੁਸੀਂ। ਇੱਕ ਪਾਸੇ ਤੇ ਅਮਰੀਕਾ ਦੇ ਵਿੱਚ ਸਾਡੇ ਏਡੇ ਏਡੇ ਲੀਡਰ ਨੇ ਉੱਥੇ ਸੰਸਦ 'ਚ ਬੈਠੇ ਨੇ, ਹੁਣ ਉਹਨਾਂ ਨੇ ਉੱਥੋਂ ਦੀ ਸੰਸਥਾਵਾਂ ਨੇ ਗੱਲ ਕਹੀ ਵੀ ਲਓ ਐਕਸ਼ਨ ਇਹਦੇ ਉੱਤੇ ਤੁਸੀਂ, ਨਾ ਅਸੀਂ ਆਪਣੇ ਦੇਸ਼ ਸੇਫ ਆ, ਨਾ ਅਸੀਂ ਵਿਦੇਸ਼ ਸੇਫ। ਬੀਬੀ ਕਿਰਨਜੋਤ ਕਹਿੰਦੀ ਆ ਵੀ ਮੈਂ ਜਦੋਂ ਕੈਨੇਡਾ ਗਈ ਤੇ ਕੈਨੇਡਾ ਦੀ ਡੋਮੈਸਟਿਕ ਏਅਰਲਾਈਨ 'ਚ ਮੈਨੂੰ ਕਿਸੇ ਨੇ ਕਿਹਾ ਤੁਸੀਂ ਆਪਣਾ ਗਾਤਰਾ ਲਾਹ ਦਿਓ, ਲੇਕਿਨ ਜਦੋਂ ਮੈਂ ਆਪਣੀ ਏਅਰਲਾਈਨ 'ਚ ਆਈ ਤੇ ਮੇਰਾ ਗਾਤਰਾ ਲੁਹਾ ਦਿੱਤਾ ਗਿਆ। ਉਹ ਸਾਡੀ ਸਿੱਖਾਂ ਦੀ ਆਜ਼ਾਦੀ ਕਿੱਥੇ ਚਲੀ ਗਈ, ਜਿਨ੍ਹਾਂ ਦਾ ਆਜ਼ਾਦੀ 'ਚ ਏਡਾ ਵੱਡਾ ਰੋਲ ਸੀਗਾ। ਗਲਤੀਆਂ ਸਾਡੇ ਲੀਡਰਾਂ ਕੋਲ ਹੋਈਆਂ ਨੇ, ਗਾਂਹ ਵੀ ਹੋਣੀਆਂ ਨੇ, ਇਹਦੀ ਗੱਲ ਨਹੀਂ ਹੋਣੀਆਂ, ਲੇਕਿਨ ਅਸੀਂ ਕਹਿੰਦੇ ਗਲਤੀਆਂ ਜਿਹੜੀਆਂ ਹੋਈਆਂ ਨੇ ਅੱਜ ਹੀ ਉਹਨਾਂ 'ਚ ਸੁਧਾਰ ਕਰ ਲਓ, ਚੰਗੀ ਗੱਲ ਹੈ। ਗਿਆਨੀ ਹਰਪ੍ਰੀਤ ਸਿੰਘ ਅਕਸਰ ਆਪਣੀ ਜਿਹੜੀ ਆ ਉਹ ਬਾਗੀ ਸੁਰ 'ਚ ਬੋਲਦੇ ਰਹਿੰਦੇ, ਇਹਨਾਂ ਨੇ ਠੀਕ ਕਿਹਾ ਵੀ ਰਾਹੁਲ ਨੇ ਬਿਲਕੁਲ ਠੀਕ ਬਿਲਕੁਲ ਠੀਕ ਕਿਹਾ ਵਾ, ਭੂੰਦੜ ਸਾਹਿਬ ਨੇ ਸਪੋਰਟ ਕੀਤੀ ਆ। ਸਾਡੇ ਦੋ ਬੰਦੇ ਨੇ, ਇੱਕ ਮਨਜਿੰਦਰ ਸਿੰਘ ਸਿਰਸਾ ਤੇ ਇੱਕ ਹਰਮੀਤ ਸਿੰਘ ਕਾਲਕਾ, ਜਿਹੜੇ ਜਾ ਕੇ ਸਾਡੇ ਸਟੇਟ ਹੋਮ ਮਿਨਿਸਟਰ ਨੂੰ ਜਿਹੜਾ ਵਾ ਉਹ ਦਿੰਦੇ ਨੇ, ਮੰਗ ਪੱਤਰ ਦਿੰਦੇ ਨੇ ਵੀ ਵੇਖੋ ਜੀ ਆਹ ਤੇ ਰਾਹੁਲ ਗਾਂਧੀ ਜਾ ਕੇ ਬੜੀ ਬਦਨਾਮੀ ਕਰਾਈ ਹੈ, ਇੱਥੇ ਪਰਚਾ ਦਰਜ ਕੀਤਾ ਜਾਵੇ। ਉਹ ਡੁੱਬ ਕੇ ਮਰ ਜਾਓ ਜੇ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਉਹਨੇ ਠੀਕ ਕੀਤਾ ਵਾ ਤੇ ਗਲਤ ਵੀ ਨਾ ਕਹੋ ਉਹਨੂੰ।
ਦਿਓ ਜਾ ਕੇ ਗੁਰੂ ਤੇਗ ਬਹਾਦਰ ਕਾਲਜ ਦਾ ਨੌਜਵਾਨ ਦੀ ਪੱਗ ਲੱਥੀ ਆ। ਜੇ ਉਹ ਬੱਚੇ ਪ੍ਰੋਟੈਸਟ ਨਾ ਕਰਦੇ, ਤੁਸੀਂ ਪਰਚਾ ਦਰਜ ਹੋਣ ਦੇਣਾ ਸੀ? ਕਦੀ ਵੀ ਨਹੀਂ ਸੀ ਹੋਣਾ ਪਰਚਾ ਦਰਜ ਜੀ।
ਜੀ ਭੱਟੀ ਸਾਹਿਬ, ਉਧਰ ਦੂਜੇ ਪਾਸੇ ਸਾਡੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾ ਦੀ ਸਿਹਤ ਖਰਾਬ ਹੈ ਤੇ ਬਿਕਰਮ ਸਿੰਘ ਮਜੀਠੀਆ ਹੋਣਾ ਦਾ ਮੈਂ ਇੱਕ ਦੇਖ ਰਿਹਾ ਸੀਗਾ ਟਵੀਟ, ਤੇ ਨਾਲ ਦੀ ਨਾਲ ਹੀ ਕੁਝ ਖਬਰਾਂ ਸੀਗੀਆਂ, ਕਹਿੰਦੇ ਵੀ ਸਮੱਸਿਆ ਥੋੜ੍ਹੀ ਜ਼ਿਆਦਾ ਵਾ, ਉੱਦਾਂ ਠੀਕ ਨੇ ਪਰ ਸਿਹਤ ਜ਼ਿਆਦਾ ਕਹਿੰਦੇ ਢਿੱਲੀ ਆ, ਆਰਾਮ ਦੀ ਲੋੜ ਆ। ਹੁਣ ਇਹ ਸਭ ਦੇ ਵਿੱਚ ਭੱਟੀ ਸਾਹਿਬ ਵੀ ਨਵੇਂ ਮੁੱਖ ਮੰਤਰੀ ਬਣਾਏ ਜਾ ਸਕਦੇ ਆ ਜਾਂ ਕੋਈ ਡਿਪਟੀ ਮੁੱਖ ਮੰਤਰੀ ਬਣਾਏ ਜਾ ਸਕਦੇ ਆ ਜਾਂ ਫਿਰ ਮਹਿਕਮੇ ਜਿਹੜੇ ਆ ਸ਼ਿਫਟ ਕੀਤੇ ਜਾਣਗੇ?
ਵੇਖੋ, ਜੋ ਪੰਜਾਬ ਦੀ ਹਾਲਾਤ ਆ, ਇਹਦੇ ਵਿੱਚ ਬੜੀ ਵੱਡੀ ਤਬਦੀਲੀ ਕਰਨੀ ਪਊਗੀ, ਜਿਹਦੇ ਲਈ ਕੇਜਰੀਵਾਲ ਸਾਹਿਬ ਜਿਹੜੇ ਉਹ ਪੂਰੀ ਤਰ੍ਹਾਂ ਦ੍ਰਿੜ ਨੇ। ਜਿਹੜੀ ਹਾਲਤ ਅੱਜ ਮੁੱਖ ਮੰਤਰੀ ਸਾਹਿਬ ਦੀ ਆ, ਉਹਨਾਂ ਨੂੰ ਘੱਟੋ ਘੱਟ ਛੇ ਮਹੀਨੇ ਬੈੱਡ ਰੈਸਟ ਚਾਹੀਦੀ ਹੈ। ਨਾ ਕਿਤੇ ਉਹ ਜਾ ਸਕਦੇ ਆ, ਨਾ ਕਿਤੇ ਆ ਸਕਦੇ ਆ, ਨਾ ਉੱਚੀ ਬੋਲ ਸਕਦੇ ਆ। ਜਦ ਕੀਤਾ ਤੇ ਉਹ ਸਿਹਤ ਹੋਰ ਖਰਾਬ ਹੋਏਗੀ। ਇਸ ਕਰਕੇ ਜੇ ਛੇ ਮਹੀਨੇ ਇਹ ਲੰਘ ਗਏ ਤੇ ਛੇ ਮਹੀਨਿਆਂ 'ਚ ਬਹੁਤ ਕੁਝ ਹੋ ਜਾਂਦਾ। ਤੇ ਮੈਨੂੰ ਇਹ ਉਮੀਦ ਹੈ ਵੀ ਜਿਹੜੀ ਅੱਠ ਤਰੀਕ ਨੂੰ ਰਿਜ਼ਲਟ ਆਉਣੇ ਹਰਿਆਣਾ ਚੋਣ ਦੇ, ਉਹ ਤੋਂ ਬਾਅਦ ਉਸ ਤੋਂ ਉਸ ਤੋਂ ਬਾਅਦ ਅੱਠ ਅੱਠ ਨਵੰਬਰ ਨੂੰ ਜਿਹੜੇ ਰਿਜ਼ਲਟ ਆਉਣੇ ਨੇ, ਉਸ ਤੋਂ ਬਾਅਦ ਕੋਈ ਨਾ ਕੋਈ ਵੱਡੀ, ਸੌਰੀ ਅੱਠ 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 ਅਕਤੂਬਰ ਨੂੰ, ਉਹ ਤੋਂ ਬਾਅਦ ਕੋਈ ਨਾ ਕੋਈ ਘਟਨਾ ਵੱਡੀ ਵਾਪਰ ਸਕਦੀ ਹੈ।
ਅੱਠ ਨਵੰਬਰ।
ਪੰਜਾਬ ਦੇ ਵਿੱਚ ਕੋਈ ਰੱਦੋ ਬਦਲ ਹੋ ਸਕਦੀ ਹੈ। ਕਹਿਣ ਵਾਲੇ ਤੇ ਇਹ ਗੱਲ ਕਹਿੰਦੇ ਵੀ ਦੋ ਡਿਪਟੀ ਮੁੱਖ ਮੰਤਰੀ ਲਾਏ ਜਾਣਗੇ, ਤੇ ਉਹਨਾਂ ਲਾਉਣ ਦਾ ਉਹਦਾ ਨਾ ਹੀ ਡਿਪਟੀ ਮੁੱਖ ਮੰਤਰੀ ਹੈ ਨਾ, ਨਾ ਉਹਨਾਂ ਦੀ ਤਨਖਾਹ ਵਧਣੀ, ਨਾ ਉਹਦਾ ਵਧਣਾ। ਉਹਦੇ ਵਿੱਚ ਇੱਕ ਹਰਪਾਲ ਸਿੰਘ ਚੀਮਾ ਦਾ ਨਾਂ ਆਉਂਦਾ ਦਲਿਤ ਦੇ ਵਿੱਚੋਂ, ਇੱਕ ਅਮਨ ਅਰੋੜਾ ਦਾ ਆਉਂਦਾ ਵਾ। ਲੇਕਿਨ ਇਹ ਚਾਹੀਦਾ ਇਹ ਆ ਕਿ ਮੁੱਖ ਮੰਤਰੀ ਸਾਹਿਬ ਦੇ ਵੱਸ ਦਾ ਰੋਗ ਨਹੀਂ। ਤੁਸੀਂ ਢਾਈ ਸਾਲ ਬਿਤਾ ਦਿੱਤੇ ਤੇ ਅਜੇ ਤੱਕ ਕੋਈ ਮੂੰਹ ਸਿਰ ਨਹੀਂ ਬਣਿਆ ਪੰਜਾਬ ਦਾ। ਜਿੰਨੇ ਤੁਸੀਂ ਅੱਠ ਫੈਸਲੇ ਲਏ, ਅੱਠੇ ਤੁਹਾਨੂੰ ਵਾਪਸ ਲੈਣੇ ਪਏ। ਤੇ ਇਹਦੇ ਤੋਂ ਦੁਖੀ ਕੇਜਰੀਵਾਲ ਸਾਹਿਬ ਵੀ ਨੇ। ਕੇਜਰੀਵਾਲ ਸਾਹਿਬ ਵੀ ਸਮੇਂ ਦੀ ਵੇਟ ਕਰ ਰਹੇ, ਤੇ ਉਹਨਾਂ ਇਸੇ ਕਰਕੇ ਇੱਕ ਨਰੇਟਿਵ ਬਣਾਇਆ ਵੀ ਲੋਕ ਵੀ ਇਹ ਗੱਲ ਕਹਿਣ ਵੀ ਇਹਨੂੰ ਬਦਲੋ ਤੁਸੀਂ। ਉਹ ਹਾਲਾਤ ਬਣਦੇ ਜਾ ਰਹੇ ਆ। ਤੇ ਜੇ ਤੇ ਇਹ ਚੋਣ ਜਿਹੜੀ ਆਪ ਫਰਵਰੀ ਜਿੱਤ ਗਏ ਤੇ ਫਿਰ ਤੇ ਭਗਵੰਤ ਮਾਨ ਨੂੰ ਬਦਲਣਾ ਬਹੁਤ ਸੌਖਾ, ਜੇ ਹਾਰਨ ਤੋਂ ਬਾਅਦ ਬਦਲੀ ਤੇ ਫਿਰ ਬਗਾਵਤ ਵੀ ਇੱਥੇ ਹੋ ਸਕਦੀ ਹੈ। ਲੇਕਿਨ ਮੈਨੂੰ ਇਹ ਗੱਲ ਜਗਦਾ ਵਾ ਵੀ ਆਹ ਹਰਿਆਣੇ ਦੀ ਚੋਣ ਤੋਂ ਬਾਅਦ ਜਿਹੜੀ ਆ ਉਹ ਪੰਜਾਬ ਦੇ ਵਿੱਚ ਵੱਡੀ ਰਦੋ ਬਦਲ ਹੋਏਗੀ ਸਾਡੀ ਜਿਹੜੀ ਆ ਇਹ ਸਰਕਾਰ ਦੇ ਵਿੱਚ, ਉਹਦੇ ਵਿੱਚ ਮੁੱਖ ਮੰਤਰੀ ਤਬਦੀਲੀ ਦੀ ਸੰਭਾਵਨਾ ਜ਼ਰੂਰੀ ਹੈਗੀ ਹੈ ਜੀ।
ਜੀ ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੰਦੇ ਹੋ ਤੇ ਖਬਰਾਂ ਤਫਸੀਲ ਦੇ ਨਾਲ ਸਮਝਾਉਂਦੇ ਹੋ। ਸਤਿ ਸ੍ਰੀ ਅਕਾਲ।
ਸ਼ੁਕਰੀਆ ਜੀ।